VTV-PUNJABI ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਗੁਰਜੀਤ ਸਿੰਘ ਵੱਲੋਂ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਅੱਜ ਮੈਂ ਤੁਹਾਡੇ ਨਾਲ ਇੱਕ ਐਸਾ ਟੌਪਿਕ ਲੈ ਕੇ ਆਇਆ ਹਾਂ ਜਿਹਦੇ ਵਿੱਚ ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਉਸ ਚੀਜ਼ ਦੀ ਲੋੜ ਹੈ, ਪਰ ਉਹਨੂੰ ਬਹੁਤੀ ਕੋਈ ਮਹੱਤਤਾ ਨਹੀਂ ਦਿੱਤੀ ਜਾਂਦੀ। ਤੇ ਮੇਰੇ ਨਾਲ ਗੱਲਬਾਤ ਕਰਨ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਜੋ ਕਿ ਫਾਈਨੈਂਸ਼ੀਅਲ ਇੰਡਸਟਰੀ ਦੇ ਮੈਂਟਰ ਨੇ, ਸਾਡੇ ਟ੍ਰੇਨਰ ਵਧੀਆ ਨੇ ਤੇ ਬਹੁਤ ਵਧੀਆ ਨੌਲੇਜ ਰੱਖਦੇ ਨੇ ਤੇ ਇੱਕ ਸਮੇਂ ਇੰਡਸਟਰੀ 'ਚ, ਫਾਈਨੈਂਸ਼ੀਅਲ ਇੰਡਸਟਰੀ 'ਚ ਆਏ ਸੀਗੇ, ਫਿਰ ਉਹ ਤੋਂ ਬਾਅਦ ਬੈਕਅਪ ਹੋ ਕੇ ਦੁਬਾਰਾ ਫਿਰ ਫਾਈਨੈਂਸ਼ੀਅਲ ਇੰਡਸਟਰੀ ਜਦੋਂ ਆਏ ਤੇ ਫਿਰ ਇਹਨਾਂ ਨੇ ਉਸ ਨੂੰ ਆਪਣਾ ਕਿੱਤਾ ਵੀ ਬਣਾਇਆ ਤੇ ਬਹੁਤ ਵਧੀਆ ਨੌਲੇਜ ਦਿੰਦੇ ਨੇ। ਤੇ ਇਨਵੈਸਟਮੈਂਟ ਸਾਈਡ ਹੋਵੇ ਜਾਂ ਇੰਸ਼ੋਰੈਂਸ ਸਾਈਡ ਹੋਵੇ ਜਾਂ ਕੋਈ ਵੀ ਫਾਈਨੈਂਸ਼ੀਅਲ ਇੰਡਸਟਰੀ ਦਾ ਕੋਈ ਵੀ ਸਵਾਲ ਹੋਵੇ, ਤੁਸੀਂ ਇਹਨਾਂ ਨੂੰ ਵੀ ਕਰ ਸਕਦੇ ਹੋ। ਤੇ ਆਪਾਂ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਤੇ ਅਗਲੇ ਹੁਣ ਸਾਰੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਨਾਲ ਮੇਰੇ ਸਟੂਡੀਓ ਦੇ ਵਿੱਚ ਗੁਰਦੀਪ ਸਿੰਘ ਸੇਖੋਂ ਮੌਜੂਦ ਨੇ। ਤੇ ਆਓ ਪਹਿਲਾਂ ਆਪਾਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਤੇ ਮੇਰੇ ਵੱਲੋਂ VTV ਦੇ ਸਾਰੇ ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਮੇਰੇ ਵਾਸਤੇ ਅੱਜ ਥੋੜ੍ਹਾ ਜਿਹਾ ਸਵਾਲ ਕਰਨਾ ਔਖਾ ਹੋ ਰਿਹਾ ਕਿਉਂਕਿ ਇਹ ਮੈਂਟਰ ਨੇ, ਟ੍ਰੇਨਰ ਨੇ, ਅਸੀਂ ਵੀ ਇਹਨਾਂ ਤੋਂ ਸਿੱਖਿਆ ਤੇ ਮੈਂ ਇਹਨਾਂ ਨੂੰ ਕੁਝ ਪੁੱਛਾਂ, ਪਹਿਲਾਂ ਮੈਂ ਮਾਫੀ ਮੰਗ ਲਵਾਂ ਚਾਹੇ ਮੈਂ ਗਲਤ ਕੁਝ ਪੁੱਛ ਲਵਾਂ।
ਨਹੀਂ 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 ਜੀ, ਨੌਲੇਜ ਤਾਂ ਹਮੇਸ਼ਾ ਸ਼ੇਅਰ ਕਰਨ ਵਾਸਤੇ ਹੁੰਦੀ ਹੈ, ਇਹਦੇ ਵਿੱਚ ਕੋਈ ਵੱਡਾ ਛੋਟਾ ਨਹੀਂ ਹੁੰਦਾ। ਤੇ ਚਲੋ ਰੱਬ ਨੇ ਸਾਨੂੰ ਦਿੱਤਾ, ਬਲ ਬਖਸ਼ਿਆ ਤੇ ਨੌਲੇਜ ਦਿੱਤੀ ਸੀ ਤੇ ਮੈਨੂੰ ਤੁਹਾਨੂੰ ਗਾਈਡ ਕਰਨਾ ਪਿਆ ਜਦੋਂ ਅਸੀਂ ਸ਼ੁਰੂ ਕੀਤਾ ਸੀ ਕੰਮ। ਪਰ ਮੈਂ ਵੀ ਤੁਹਾਡੇ ਕੋਲੋਂ ਬਹੁਤ ਹੀ ਗੱਲਾਂ ਜਿਹੜੀਆਂ ਜਿਹੜੀਆਂ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਹੈ ਉਹ ਸਿੱਖੀਆਂ, ਤੁਹਾਡੇ ਕੋਲ ਸੇਧ ਲੈ ਰਿਹਾ, ਤੁਹਾਡੇ ਕੋਲ ਅੱਗੇ ਹੋਰ ਵੀ ਸਿੱਖਣ ਦੀ ਕੋਸ਼ਿਸ਼ ਕਰ ਰਿਹਾ। ਜਿਹੜੀ ਤੁਹਾਡੀ ਪੰਕਚੁਅਲਿਟੀ ਹੈ ਜਾਂ ਤੁਹਾਡਾ ਪੈਸ਼ਨ ਹੈ, ਉਹ ਇਕੱਲੀ ਇੰਡਸਟਰੀ ਵਾਸਤੇ, ਇਹਦੇ ਵਾਸਤੇ ਨਹੀਂ ਹੈ। ਮੈਂ ਜਿੱਥੇ ਵੀ ਤੁਹਾਡੇ ਨਾਲ ਦੇਖਿਆ, you have one of the best, ਮਤਲਬ ਕਿ ਜਿਹੜਾ ਕਿ ਅਸੀਂ ਸਾਰੇ ਸਲਾਮ ਕਰਦੇ ਹਾਂ ਜੀ ਤੁਹਾਨੂੰ।
Thank you ਭਾਜੀ, ਮੇਰੇ ਵਾਸਤੇ ਇੰਨਾ ਕੁਝ ਵਧੀਆ ਬੋਲਣ ਲਈ, ਉਹ ਵੀ ਮੇਰੇ ਮੂੰਹ ਦੇ ਉੱਤੇ, ਤੇ ਮੈਨੂੰ ਇੰਨੀ ਵੀ ਫੂਕ ਨਾ ਦੇਵੋ ਤਾਂ ਜੋ ਮੈਂ ਕੁਝ ਹੋਰ ਬਣ ਜਾਵਾਂ।
ਨਹੀਂ ਨਹੀਂ
ਤੇ ਚਲੋ ਆਪਾਂ ਗੱਲਬਾਤ ਕਰਦੇ ਹਾਂ। ਭਾਜੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਹਾਂ, ਤੁਹਾਡੇ ਤੋਂ ਜਾਣਨਾ ਚਾਹੁੰਦਾ ਹਾਂ Canada ਦੇ ਵਿੱਚ ਤੁਸੀਂ ਕਾਫੀ ਪੁਰਾਣੇ ਆਏ ਹੋਏ ਹੈਗੇ ਹੋ, ਇੱਥੇ ਪੈਸਾ ਕਮਾਉਣਾ ਸੌਖਾ ਆ ਜਾਂ ਪੈਸਾ ਸਾਂਭਣਾ ਜ਼ਿਆਦਾ ਸੌਖਾ ਆ?
ਜੀ। ਦੇਖੋ, Canada ਇੱਕ ਅਜਿਹਾ ਕੰਟਰੀ ਹੈ, ਜਦੋਂ ਅਸੀਂ ਛੱਡਿਆ ਆਪਣਾ ਦੇਸ਼ ਨੂੰ, ਇਸੇ ਕਰਕੇ ਛੱਡਿਆ ਸੀ ਕਿ ਸਾਨੂੰ ਬਹੁਤ, ਯਾਨੀ ਆਪਾਂ ਦੇਖਿਆ ਸੀ ਵਿਜ਼ਨ ਸੀ, ਬੈਨੀਫਿਟ ਸੀ। ਪਰ ਜਿਹੜੇ ਤੁਹਾਡੇ ਸਵਾਲ ਦਾ ਜਿਹੜਾ ਆਨਸਰ ਹੈ ਜੇ ਦੇਵਾਂ ਤਾਂ ਪੈਸਾ ਕਮਾਉਣਾ ਵੀ ਬਹੁਤ ਸੌਖਾ ਇੱਥੇ, ਸਾਂਭਣਾ ਵੀ ਸੌਖਾ। ਪਰ ਇੱਕ ਜਿਹੜੀ ਪਲੈਨਿੰਗ ਹੈ, ਹਰ ਇੱਕ ਚੀਜ਼ ਦੀ ਪਲੈਨਿੰਗ ਹੁੰਦੀ ਹੈ। ਮਤਲਬ ਕਿ ਆਪਾਂ ਕਿਸੇ ਗੌਰਮੈਂਟ ਦਾ ਦੇਖੀਏ, ਕਿਸੇ ਆਰਗੇਨਾਈਜੇਸ਼ਨ ਦੀ ਹੁੰਦੀ ਹੈ, ਪਲੈਨਿੰਗ ਹੁੰਦੀ ਹੈ। ਜਿੱਥੇ ਆਪਾਂ ਸਾਡੇ ਜਿਹੜੇ ਲੋਕੀ ਹੈ, ਖਾਸ ਕਰਕੇ ਮੈਂ ਪੰਜਾਬੀਆਂ ਦੀ ਗੱਲ ਕਰਾਂ, ਉਹਨਾਂ ਦੇ ਵਿੱਚ ਮੈਂ ਵੀ ਇੱਕ ਹਾਂ, ਅਸੀਂ ਲੈਕ ਕਰਦੇ ਹਾਂ ਪਲੈਨਿੰਗ ਦੀ ਵਜੋਂ। ਬਟ ਦੋਵੇਂ ਚੀਜ਼ਾਂ ਸੌਖੀਆਂ। ਪਰ ਅੱਜ ਦਾ ਜਿਹੜਾ ਸਾਡਾ ਜਿਹੜਾ ਅਸੀਂ ਅੱਜ ਟੌਪਿਕ ਲੈ ਕੇ ਆਏ ਹਾਂ, ਅਸੀਂ ਸ਼ੇਅਰ ਕਰਾਂਗੇ how we can help, ਸਾਰੇ ਆਪਣੇ ਭੈਣਾਂ ਭਰਾਵਾਂ ਦੇ ਨਾਲ ਹੈਲਪ ਕਿਵੇਂ ਕਰਾਂਗੇ, ਠੀਕ ਹੈ ਜੀ।
ਤੇ ਮੈਂ ਨਾਲ ਹੀ ਪੁੱਛਣਾ ਚਾਹੁੰਦਾ ਹਾਂ ਵੀ ਅਸੀਂ ਆਪਣੇ ਪੈਸੇ ਨੂੰ ਆਪ ਜ਼ਿਆਦਾ ਚੰਗੀ ਤਰ੍ਹਾਂ ਸਾਂਭ ਸਕਦੇ ਹਾਂ ਜਾਂ ਸਾਡੇ ਪੈਸੇ ਨੂੰ ਦੂਜਾ ਜ਼ਿਆਦਾ ਬੰਦਾ ਚੰਗੀ ਤਰ੍ਹਾਂ ਕੇਅਰ ਕਰ ਸਕਦਾ ਹੈ?
ਦੇਖੋ, ਪੈਸਾ ਇੱਕ ਇਹੋ ਜਿਹੀ ਚੀਜ਼ ਹੈ, ਜੇ ਤੁਸੀਂ ਕਮਾਉਣਾ ਜਾਣਦੇ ਨਾ, ਤਾਂ ਮੈਂ ਇਹ ਜ਼ਰੂਰ ਕਹਾਂਗਾ ਵੀ ਉਹਨੂੰ ਸਾਂਭਣਾ ਵੀ ਜਾਣੋ। ਉਹ ਤੋਂ ਸਭ ਤੋਂ ਜਿਹੜੀ ਵੱਡੀ ਗੱਲ ਹੈ, ਉਹ ਤੋਂ ਕੰਮ ਲੈਣਾ ਵੀ ਸਿੱਖੋ। If you learn the skill ਕਿ ਪੈਸੇ ਤੋਂ ਕੰਮ ਕਿਸ ਤਰ੍ਹਾਂ ਲਿਆ ਜਾ ਸਕਦਾ, you will be moving 10 times faster in this world, ਹੈ ਨਾ ਜੀ? ਸੋ ਜੇ ਆਪਾਂ ਆਨਸਰ ਕਰੀਏ ਤੁਹਾਡੇ ਕੁਐਸਚਨ ਨੂੰ, ਕਿ ਕੁਐਸਚਨ ਵੀ ਤੁਹਾਡੇ ਕਾਫੀ ਸੀਰੀਅਸ ਮਸਲੇ ਵਾਲੇ ਹੁੰਦੇ ਆ ਵੀ ਸਾਂਭਿਆ, ਪਰ ਹਾਂ, ਕੋਈ ਬੰਦਾ ਨਹੀਂ ਸਾਂਭਦਾ। ਪਰ ਜੇ ਤੁਹਾਡੇ ਕੋਲ ਘੱਟ ਪੈਸੇ ਹੈ, ਤੁਸੀਂ ਇਹ ਦੇਖੋ ਕਿਹੜੇ ਬਾਜ਼ਾਰ 'ਚ ਗਏ ਆ, ਕਿਹੜੀ ਕਿਹੜੀ ਲੋਕੇਸ਼ਨ 'ਤੇ ਹੈ। ਹਰ ਇੱਕ ਬੰਦੇ ਦੀ ਨਜ਼ਰ ਤੁਹਾਡੀ ਜੇਬ ਵੱਲ ਹੈ। ਸੋ ਤੁਹਾਨੂੰ ਮੈਂ ਸੁਜੈਸਟ ਕਰੂੰਗਾ ਕਿ ਆਪ ਜੇ ਤੁਸੀਂ ਕਮਾ ਸਕਦੇ ਆ ਨਾ, ਤਾਂ ਇੱਕ ਉਹ ਸਿਰਫ ਕਮਾਉਣਾ ਰਾਊਂਡ ਅਬਾਊਟ 80% ਹੈ, ਗੱਲ ਆਪਾਂ ਕਰੀਏ ਜੇ ਜਿਹੜਾ 20% ਹੈ ਉਹਨੂੰ ਸਾਂਭਣਾ ਤੇ ਉਹਨੂੰ ਮਲਟੀਪਲਾਈ ਕਰਨਾ, it's only 20%, ਪਰ ਉਹ ਨੌਲੇਜ ਵੀ ਗੇਨ ਕਰੋ। ਅਸੀਂ ਮੰਨਦੇ ਹਾਂ, ਦੇਖਦੇ ਹਾਂ, ਸਾਰੇ ਬੰਦੇ ਬਿਜ਼ੀ ਆ। ਸਵੇਰ ਤੋਂ ਜਿਹੜਾ ਸਕੈਜੂਲ ਹੈ ਹਰ ਇੱਕ ਪਰਿਵਾਰ ਦਾ, 5 ਸਵੇਰੇ ਉੱਠ ਕੇ ਰਾਤ ਦੇ 11 12 ਵੱਜ ਜਾਂਦੇ ਆ। ਪਰ ਜੇ ਤੁਹਾਡੇ ਕੋਲ ਕਮਾਉਣ ਲਈ ਟਾਈਮ ਹੈਗਾ ਪਰ ਤੁਹਾਡੇ ਕੋਲ ਸਾਂਭਣ ਲਈ ਟਾਈਮ ਨਹੀਂ, ਤਾਂ ਤੁਸੀਂ ਕਿਸੇ ਚੰਗੇ ਸੁਲਝੇ ਹੋਏ ਐਡਵਾਈਜ਼ਰ ਤੋਂ ਜ਼ਰੂਰ ਸੇਧ ਲਓ, ਤਾਂ ਉਹ ਤੁਹਾਨੂੰ ਗਾਈਡ ਕਰੂਗਾ, ਉਹ ਤੁਹਾਡੇ ਵਿੱਚ ਹੋਰ ਬਰਕਤਾਂ ਲੈ ਕੇ ਆਊਗਾ ਤੁਹਾਡੇ ਪੈਸੇ ਦੇ ਵਿੱਚ।
ਆਮ ਅਸੀਂ ਇੱਕ ਕਹਾਵਤ ਸੁਣਦੇ ਹੁੰਦੇ ਹਾਂ ਜਾਂ ਬੈਕ ਹੋਮ ਸੀ ਉਦੋਂ ਵੀ ਸੁਣਦੇ ਸੀ ਤੇ ਅੱਜ ਵੀ ਉਹ ਸੁਣੀ ਜਾ ਰਹੇ ਹਾਂ ਵੀ ਜਿਹੜੀ Canada ਦੇ ਵਿੱਚ ਜਿਹੜੀ ਖੂਹ ਦੀ ਮਿੱਟੀ ਖੂਹ ਨੂੰ ਲੱਗ ਜਾਂਦੀ ਹੈ, ਇਹਦਾ ਕੀ ਮਤਲਬ ਹੈ ਤੁਹਾਡੀ ਨਿਗਾਹ ਦੇ ਵਿੱਚ?
ਬਹੁਤ ਹੀ ਵਧੀਆ ਸਵਾਲ। ਖੂਹ ਦੀ ਮਿੱਟੀ ਖੂਹ ਨੂੰ ਲੱਗਣੀ, ਗੱਲ ਉਹ that is ਜਿਹੜੀ ਆਪਾਂ ਹੁਣੇ ਪਿਛਲਾ ਸਵਾਲ ਆਪਾਂ ਆਨਸਰ ਕਰ ਰਹੇ ਸੀ ਵੀ ਪਲੈਨਿੰਗ ਨਹੀਂ ਕਰ ਰਹੇ ਲੋਕੀ। ਹੁਣ ਆਪਾਂ ਦੇਖਦੇ ਹਾਂ ਜਿਨ੍ਹਾਂ ਨੇ ਐਡੇ ਐਡੇ ਇੱਥੇ ਅੰਪਾਇਰ ਖੜ੍ਹੇ ਕੀਤੇ ਆ, ਬਿਜ਼ਨਸਮੈਨ ਆਏ ਆ। ਬਟ ਇੱਥੇ ਥੋੜ੍ਹਾ ਜਿਹਾ ਪਿੱਛੇ ਚਲੀਏ, ਜਿਹੜੀ ਆਪਾਂ ਇਮੀਗ੍ਰੇਸ਼ਨ ਨੂੰ ਲੈ ਕੇ ਚੱਲਦੇ ਹਾਂ, ਕੀ ਸਟੇਜਸ 'ਤੇ ਇਮੀਗ੍ਰੇਸ਼ਨ ਹੋਈ ਇਸ ਕੰਟਰੀ ਦੇ ਵਿੱਚ, ਕੀ ਕੀ ਜਿਹੜਾ ਮੁਸ਼ਕਲਾਂ ਦਾ ਉਹਨਾਂ ਨੂੰ ਕਰਨਾ ਪਿਆ ਸਾਹਮਣਾ। ਪਰ ਹੁਣ ਜਿਹੜੀ ਅਗਲੀ ਜਨਰੇਸ਼ਨ ਆਈ ਸੀ, ਜਿਹੜੀ skilled immigration I, they have done a wonderful job. ਵੱਡੇ ਵੱਡੇ ਇੰਪਾਇਰ ਖੜ੍ਹੇ ਕਰ ਦਿੱਤੇ, ਟਰੱਕਿੰਗ ਇੰਡਸਟਰੀ ਆ ਗਈ, ਕੰਸਟਰਕਸ਼ਨ ਆ ਗਈ, ਹੋਟਲ ਇੰਡਸਟਰੀ ਹੈ, ਰੈਸਟੋਰੈਂਟ ਹੈ। ਪਰ ਹਜੇ ਵੀ ਉਹ ਜਿਹੜੇ ਇੱਕ ਉਹਨਾਂ ਦੇ ਦਿਮਾਗ ਦੇ ਵਿੱਚ ਉਹ ਹੈਗਾ, ਜਿਹੜਾ ਉਹਨਾਂ ਨੇ ਅੱਗੇ ਉਹਨੂੰ ਖੋਲ੍ਹ ਨਹੀਂ ਰਹੇ, ਚੈਲੰਜ ਆ ਜਿਹੜਾ ਹੈਗਾ, ਉਹ ਇਹ ਹੈ ਵੀ ਇਸ ਕੰਟਰੀ ਦੇ ਵਿੱਚ ਜਿਹੜੇ ਟੈਕਸ ਲਾਜ਼ ਹੈ, those are different. So we have to, ਸਾਨੂੰ ਆਪਣਾ ਕਹਾਵਤ ਹੈ, we have to obey the law of the land. ਉਹ ਚਾਹੇ ਆਪਣਾ ਟ੍ਰੈਫਿਕ ਦੇ ਲਾਅ ਹੈ, ਚਾਹੇ ਟੈਕਸਸ ਦੇ ਲਾਅ ਹੈ। ਸੋ ਆਪਾਂ ਡਿਟੇਲ 'ਚ ਗੱਲ ਕਰਾਂਗੇ ਕੈਪੀਟਲ ਗੇਨ ਦੀ। ਸੋ ਜੇ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ 1 ਲੱਖ ਦਾ ਡਾਲਰ ਦੀ ਕੋਈ ਇਨਵੈਸਟਮੈਂਟ ਕੀਤੀ ਹੈ, ਬਟ ਆਫਟਰ 25 ਇਅਰਸ, ਜਦੋਂ ਆਪਾਂ 25 40 ਸਾਲਾਂ ਬਾਅਦ ਛੱਡ ਕੇ ਜਾਣਾ ਦੁਨੀਆ ਨੂੰ, ਤੇ ਉਹ ਮਿਲੀਅਨ 2 ਮਿਲੀਅਨ ਹੋ ਗਿਆ, ਉਹ ਕੈਪੀਟਲ ਗੇਨ ਇੱਕ ਬਹੁਤ ਵੱਡਾ ਜਿਹੜਾ ਹੈਗਾ, ਜਿਹੜੀ ਸਾਡੇ 'ਤੇ ਸੱਟ ਵੱਜਣੀ ਹੈ। ਸੋ ਉਹ ਜਿਹੜੀ ਖੂਹ ਦੀ ਮਿੱਟੀ, ਉਹ ਖੂਹ ਨੂੰ ਇਸ ਤਰ੍ਹਾਂ ਹੀ ਲੱਗ ਜਾਣੀ ਹੈ ਕਿ ਜੇ ਤੁਸੀਂ ਉਹ ਪਲੈਨਿੰਗ ਨਹੀਂ ਕੀਤੀ ਤਾਂ ਉਹ ਪੈਸੇ ਤੁਹਾਨੂੰ ਗੌਰਮੈਂਟ ਨੂੰ ਦੇਣੇ ਪੈਣੇ ਆ, CRA ਨੂੰ। ਉਹ ਫਿਰ ਉਹਦੇ ਵਿੱਚ ਵੀ ਕਈ ਚੈਲੰਜਸ ਆ ਰਹੇ ਆ ਜਿਹੜੇ ਆਪਾਂ ਦੇਖ ਰਹੇ ਹਾਂ ਹੁਣ ਇਸ ਇੰਡਸਟਰੀ ਦੇ ਵਿੱਚ। ਅਸੀਂ ਖਾਸ ਕਰਕੇ BC Ontario ਦੇ ਵਿੱਚ ਤਾਂ ਬਹੁਤ ਜੰਗੀ ਪੱਧਰ 'ਤੇ ਇਹ ਚੀਜ਼ਾਂ ਜਿਹੜੀਆਂ ਮਤਲਬ ਕਿ ਸਾਹਮਣੇ ਆ ਰਹੀਆਂ।
ਇੱਥੇ ਤਾਂ ਪਹਿਲਾਂ ਮੈਂ ਤੁਹਾਨੂੰ ਇੱਕ ਸਵਾਲ ਹੋਰ ਨਾਲ ਹੀ ਕਰਨਾ ਚਾਹੁੰਦਾ ਹਾਂ, ਕਿਉਂਕਿ ਹੁਣ ਤੁਸੀਂ ਜਿਹੜਾ ਟੌਪਿਕ ਛੇੜ ਲੈਣਾ ਬਹੁਤ ਵੱਡਾ ਟੌਪਿਕ ਆ, ਹੋ ਸਕਦਾ ਸਾਡਾ ਅੱਜ ਪੂਰਾ ਨਾ ਹੋਵੇ।
ਬਹੁਤ ਵੱਡਾ। ਜੀ
ਬਟ ਤੁਸੀਂ ਗੱਲ ਕੀਤੀ ਵੀ ਸਕਿੱਲ ਇਮੀਗ੍ਰੇਸ਼ਨ ਹੋਈ ਆ, ਉਹਨਾਂ ਨੇ ਵੱਡੇ ਵੱਡੇ ਐਮਪਾਇਰ ਖੜ੍ਹੇ ਕੀਤੇ ਆ, ਇਹ ਹੁਣ ਗੱਲ ਉਹਨਾਂ ਦੀ ਚੱਲ ਪਈ ਆ।
ਜੀ ਜੀ ਜੀ।
ਤੇ ਬਟ ਜਿਹੜੀ ਹੁਣ ਕਰੰਟ ਇਮੀਗ੍ਰੇਸ਼ਨ ਹੋ ਰਹੀ ਆ, ਕੀ ਇਹ ਵੀ ਐਮਪਾਇਰ ਖੜ੍ਹਾ ਕਰ ਰਹੇ ਆ ਜਾਂ ਜਿਸ ਤਰ੍ਹਾਂ ਦੇ ਅੱਜ ਹਾਲਾਤ ਬਣੇ ਨੇ, ਇਹਦਾ ਕੀ ਕਾਰਨ ਆ?
ਜਿਹੜੀ ਤੁਸੀਂ ਕਰੰਟ ਇਮੀਗ੍ਰੇਸ਼ਨ ਦੀ ਜਿਹੜੀ ਕੀਤੀ ਹੈ, ਫਿਰ ਜਿਹੜਾ ਗੌਰਮੈਂਟ ਹੈ ਜਿਹੜੀਆਂ ਪਾਲਿਸੀਜ਼ ਲੈ ਕੇ ਆਈਆਂ ਸੀ, ਥੋੜ੍ਹੀ ਮੈਂ ਪਿੱਛੇ ਚੱਲਦਾ, ਪਹਿਲਾਂ ਪਰਿਵਾਰਕ ਇਮੀਗ੍ਰੇਸ਼ਨ ਹੋਈ ਹੈ, ਫਿਰ ਸਕਿਲਡ ਇਮੀਗ੍ਰੇਸ਼ਨ ਹੋਈ ਹੈ, ਹੁਣ ਸਟੂਡੈਂਟ ਦੀ ਜਿਹੜੀ ਇਮੀਗ੍ਰੇਸ਼ਨ ਹੋਈ ਹੈ ਐਜੂਕੇਸ਼ਨ ਬੇਸ ਤੇ। ਬਟ ਜੋ ਅਸੀਂ ਵਟ ਵੀ can ਫੋਰਸੀ ਆਉਂਦੇ ਸਮੇਂ ਦੇ ਵਿੱਚ ਜਿਹੜੀ ਸਟੂਡੈਂਟ ਜਿਹੜੀ ਇਹ ਕੈਟਾਗਰੀ ਆਈ ਹੈ, it will be a huge challenge for them. ਉਹਦੇ ਬਹੁਤ ਵੱਡੇ ਕਾਰਨ ਹੈ। ਇੱਕ ਤਾਂ ਇਨਫਲੇਸ਼ਨ ਵੱਧ ਗਈ ਹੈ, ਇੱਕ ਹਰ ਇੱਕ ਚੀਜ਼ ਦਾ ਜਿਹੜਾ ਪ੍ਰਾਈਸ ਹੈ ਵੱਧ ਗਿਆ, ਬੰਦੇ ਦੀਆਂ ਐਕਸਪੈਕਟੇਸ਼ਨਸ ਬਹੁਤ ਜ਼ਿਆਦਾ ਨੇ ਤੇ ਪਰ ਜੇ ਕਹਿੰਦੇ ਨਾ ਪੜਤਾ ਨਹੀਂ ਪੈ ਰਿਹਾ, ਮਤਲਬ ਕਿ ਉਹਨਾਂ ਨੂੰ ਬੱਚਿਆਂ ਨੂੰ ਸਕਸੈਸ ਨਹੀਂ ਮਿਲ ਰਹੀ ਹੈ। ਸੋ ਜਿਹੜੀ ਸਾਡੇ ਵਾਲੀ ਜਨਰੇਸ਼ਨ ਸੀ, ਉਹਨਾਂ ਦੇ ਵਿੱਚ ਕੀ ਸੀ, ਸਕਿਲਡ ਵੀ ਸੀਗਾ, ਉਹਨਾਂ 'ਚ ਜਜ਼ਬਾ ਸੀਗਾ, ਉਹ ਅੱਗੇ ਵਧਣਾ ਵੀ ਚਾਹੁੰਦੇ ਸੀਗੇ। ਉਹ ਇੰਨਾ ਮਤਲਬ ਕਿ ਜੇ ਉਹ $100 ਕਮਾਉਂਦੇ ਸੀ ਨਾ, ਤਾਂ ਉਹ ਰਾਊਂਡ ਅਬਾਊਟ ਸੇਵਿੰਗ ਕਰਦੇ ਸੀ 70 60 70%। ਅੱਜ ਦੀ ਜਨਰੇਸ਼ਨ ਉਹ ਐਕਸਪੈਂਸਿਵ ਵੀ ਕਰਨੇ ਚਾਹੁੰਦੀ ਹੈ, ਇੰਜੋਏ ਵੀ ਕਰਨਾ ਚਾਹੁੰਦੀ ਹੈ। ਮੈਨੂੰ ਨਹੀਂ ਲੱਗਦਾ ਜੇ ਕੋਈ ਆਈਫੋਨ ਦਾ ਲੇਟੈਸਟ ਮਾਡਲ ਆਉਂਦਾ ਜਾਂ ਜੋ ਵੀ ਆ ਵਰਜਨ ਆਉਂਦੀ ਹੈ, ਉਹ they are ਬਹੁਤ ਹੀ ਇੱਛੁਕ ਹੁੰਦੇ ਆ ਵੀ ਅਸੀਂ ਪਹਿਲਾਂ ਜਾ ਕੇ ਲੈ ਲਈਏ। ਜੇ ਇੱਕ ਜਿਹੜੀ ਚੀਜ਼ ਇਕੋਨਮੀ ਨੂੰ ਜਿਹੜੀ ਉਹ ਸਮਝ, ਉਹ ਗੈਪ ਵੀ ਪਿਆ ਹੋਇਆ ਉਹ education the. So everybody wants to enjoy. ਹਰ ਇੱਕ ਬੰਦਾ ਕੋਈ ਨਹੀਂ ਚਾਹੁੰਦਾ ਮੈਂ ਟੋਇਟਾ ਕਰੋਲਾ ਦੀ ਗੱਡੀ ਚਲਾਵਾਂ, ਸਾਰੇ BMW ਚਲਾਉਣ ਨੂੰ ਫਿਰਦੇ ਆ।
ਤੇ ਜੇ ਮੈਂ ਗੱਲ ਕਰਾਂ ਆਪਣੇ ਤੋਂ ਸੇਵਿੰਗ ਦੀ ਗੱਲ ਕਰ ਰਹੇ ਹਾਂ, ਸੇਵਿੰਗ ਸੇਫ, ਚਾਹੇ ਉਹ ਸਾਡਾ ਆਪਣਾ ਪ੍ਰੈਜ਼ੈਂਟ ਹੋਵੇ ਜਾਂ ਫਿਊਚਰ ਹੋਵੇ, ਸੇਫ ਇਨਵੈਸਟਮੈਂਟ ਕੀ ਆ?
ਜੀ, ਸੇਫ ਇਨਵੈਸਟਮੈਂਟ ਦੇ ਵਿੱਚ ਦੇਖੋ, ਪਹਿਲਾਂ ਤਾਂ ਅਸੀਂ ਪਹਿਲਾਂ ਲੋਕ ਸਾਰੇ ਸੋਚਦੇ ਸੀ ਵੀ ਟਰੱਕਿੰਗ ਇੱਕ ਜਿੱਦਾਂ ਇੰਪਾਇਰ ਬਿਜ਼ਨਸ ਹੋਇਆ ਜਾਂ ਕੁਛ ਹੈ, ਜਾਂ ਰੀਅਲ ਸਟੇਟ ਨੂੰ ਆਪਾਂ ਸੇਫ ਮੰਨਦੇ ਸੀ। ਬਟ ਰੀਅਲ ਸਟੇਟ ਦੇ ਵਿੱਚ ਜਿਸ ਤਰ੍ਹਾਂ ਹੁਣ ਆਪਾਂ ਦੇਖੀਏ ਓਨਟਾਰੀਓ BC ਦੇ ਵਿੱਚ ਹਾਈਪ ਆ ਗਿਆ, ਇਨਫਲੇਸ਼ਨ ਆ ਗਈ ਹੈ, ਤਾਂ ਜਿਹੜੀ ਚੀਜ਼ 100 ਤੋਂ 500 ਦੀ ਹੋਣੀ ਚਾਹੀਦੀ ਸੀ by the passage of time, ਉਹ 500 ਨਹੀਂ, ਉਹ 5000 ਦੀ ਹੋ ਗਈ, ਮਿਲੀਅਨਸ ਦੀ ਹੋ ਗਈ ਜਿਹੜੀ ਹੈਗੀ ਹੈ। ਅਲਬਰਟਾ ਤਾਂ ਅਸੀਂ ਪਿੱਛੇ ਰਹੇ ਹਾਂ, ਪਰ ਜਿਹੜੀ ਸੇਫਟੀ ਹੈ, it's always about diversification. ਤੁਸੀਂ ਜਿਹੜੇ ਤੁਹਾਡੇ ਕੋਲ ਐਸੈਟਸ ਹੈ, ਤੁਸੀਂ ਇੱਕ ਕਹਿੰਦੇ don't put all your eggs in the same basket. So ਉਹ ਡਿਵਰਸੀਫਿਕੇਸ਼ਨ ਬਹੁਤ ਜ਼ਰੂਰੀ ਹੈ। ਉਹ ਤੋਂ ਬਾਅਦ ਡਿਵਰਸੀਫਿਕੇਸ਼ਨ ਤਾਂ ਇੱਕ ਫੈਕਟਰ ਹੈ, ਨਾਲ ਜਿਹੜਾ ਅੱਜ ਦੀ ਜਿਹੜੀ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ, ਦੇਖੋ ਸਭ ਕੁਝ ਆ ਗਿਆ, ਹਰ ਇੱਕ ਬੰਦੇ ਦੇ just you can press one button, ਤੁਹਾਡੇ ਕੋਲ ਸਾਰੀਆਂ ਚੀਜ਼ਾਂ ਹਾਜ਼ਰ ਹੈ। ਬਟ ਉਹ ਜਿੰਨੀ ਸਾਡੀ ਟੈਕਨੋਲੋਜੀ ਫਾਸਟ ਹੋਈ ਹੈ, people can lose money, people can make money, ਪਰ ਉਹੀ ਬੰਦੇ ਆ ਜਿਹੜਾ ਨੇ ਇਨਵੈਸਟਮੈਂਟ ਉਹ ਟਾਈਮ ਲੱਗਣਾ। ਹਮੇਸ਼ਾ ਜਿਹੜੀ ਚੀਜ਼ ਹੈ, ਸਬਰ ਦਾ ਫਲ ਮਿੱਠਾ ਹੁੰਦਾ। ਇਹ ਨਹੀਂ ਗੈਟ ਰਿਚ ਸਕੀਮ ਕੋਈ ਨਹੀਂ ਹੈ, ਬਟ ਮੈਂ ਸੁਜੈਸਟ ਕਰੂੰਗਾ ਸਾਰੇ ਪਰਿਵਾਰਾਂ ਨੂੰ ਵੀ ਇਹਦੇ ਲਈ ਵੀ ਤੁਸੀਂ ਆਮ ਜਿਹੜਾ ਹੁਣ ਮਾਰਕੀਟ 'ਚ ਕੀ ਹੋਇਆ, ਹਰ ਇੱਕ ਬੰਦੇ ਨੇ ਕੀ ਹੋਇਆ, ਇੰਟਰ ਜਿਹੜੀ ਹੋ ਗਈ, ਇੰਟਰ ਉਹ ਇੰਡਸਟਰੀਜ਼ ਹੋਣ ਲੱਗ ਪਈਆਂ। ਜਿਹਦੇ ਕੋਲ ਇੰਸ਼ੋਰੈਂਸ ਦਾ ਲਾਇਸੈਂਸ, ਉਹਨੇ ਮਾਰਗੇਜ ਦਾ ਵੀ ਲੈ ਲਿਆ। ਜਿਹਦੇ ਕੋਲ ਮਾਰਗੇਜ ਦਾ, ਉਹਨੇ ਰੀਅਲ ਐਸਟੇਟ ਲੈ ਲਿਆ, ਰੀਅਲ ਇਮੀਗ੍ਰੇਸ਼ਨ ਲੈ ਲਿਆ। ਉਹ ਗੱਲ ਕੀ ਹੋਈ ਹੈ ਕਿ ਨੌਲੇਜ ਨਹੀਂ ਗੇਨ ਹੋਈ ਉਸ ਬੰਦੇ
ਬਟ ਇਹਦੇ ਵਿੱਚ ਜੇ ਮੈਂ ਗੱਲ ਕਰਾਂ ਵੀ ਆਪਾਂ ਲਾਇਸੈਂਸ ਤਾਂ ਬਹੁਤ ਸਾਰੇ ਇਕੱਠੇ ਕਰ ਲਏ, ਪਰ ਜੀ ਜਿਹੜੀ ਪਰਫੈਕਸ਼ਨ, ਪਰਫੈਕਟ, ਉਹ ਤਾਂ ਬੰਦਾ ਇੱਕ 'ਚ ਹੀ ਕਰ ਸਕਦਾ।
ਪਰਫੈਕਸ਼ਨ ਤਾਂ master, jack of all, master of none. ਹੁਣ ਇੱਕ ਬੰਦਾ, ਮੈਂ ਇੱਕ ਐਗਜ਼ਾਮਪਲ ਲੈ ਕੇ ਚੱਲਦਾ, ਜਿਹੜੀ ਸਾਡੇ ਇੱਥੇ ਇੰਡਸਟਰੀ ਦੇ ਵਿੱਚ ਹੈ, ਮੁੰਡਾ ਟਰੱਕਿੰਗ ਕਰਦਾ ਜਾਂ ਟੈਕਸੀ ਚਲਾਉਂਦਾ, can you ਸੀ ਕਿ ਉਹ ਬੰਦਾ ਕਿਵੇਂ ਉਹ ਕਿਸੇ ਬੰਦੇ ਨੂੰ ਉਹਦੀ ਫਾਈਨੈਂਸ਼ੀਅਲ ਪਲੈਨਿੰਗ ਕੀ ਕਰੂਗਾ? ਉਹਦਾ ਸਿਰਫ ਮਕਸਦ ਇਹੀ ਹੋਣਾ ਪਾਲਿਸੀ ਲਿਖੀਏ ਤੇ ਮੈਨੂੰ ਲੱਗਦਾ ਉਹਨਾਂ ਨੇ ਆ ਕੇ ਦੇਖਣਾ ਵੀ ਨਹੀਂ ਹੈ ਵੀ ਰਿਟਰਨ ਕੀ ਹੈ। ਇਹ ਕੰਪਨੀਆਂ ਤੇ ਡਿਪੈਂਡ ਕਰਦਾ, ਜਿਹੜੇ ਲੀਡਰ ਹੈ ਉਹਨਾਂ ਤੇ ਡਿਪੈਂਡ ਕਰਦਾ ਕਿ ਤੁਸੀਂ ਆਪਣੀ ਟੀਮ ਨੂੰ ਜਿਹੜਾ ਐਮਪਾਇਰ ਖੜਾ ਕੀਤਾ, ਕੋਈ ਵੀ ਜਿਹੜੀ ਪ੍ਰੋਫੈਸ਼ਨਲ ਇੰਡਸਟਰੀ ਹੈ, ਚਾਹੇ ਇੰਸ਼ੋਰੈਂਸ ਹੈ, ਚਾਹੇ ਮਾਰਗੇਜ ਹੈ, ਚਾਹੇ ਕੁਝ ਵੀ ਹੈ, ਉਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਇੱਥੇ ਮੈਂ ਤੁਹਾਨੂੰ ਦਿਲ ਖੋਲ੍ਹ ਕੇ ਗੱਲ ਕਰਦਾ ਵੀ ਜਿਹੜੀ ਪੰਜਾਬੀ ਸਾਡੀ ਜਿਹੜੀ ਕੌਮ ਹੈ ਨਾ, ਮਤਲਬ ਕਿ ਉਹ ਜਿਹੜੀ ਮੈਂ ਦੇਖੋ, they are very hard worker, passion ਹੈ, ਪਰ they are lacking huge in management skill. So ਜੇ ਅਸੀਂ ਮੈਨੇਜਮੈਂਟ ਸਿੱਖ ਲਈਏ ਜਾਂ ਆਪਾਂ ਨੌਲੇਜ ਨੂੰ ਗੇਨ ਕਰੀਏ, ਜਿਸ ਤਰ੍ਹਾਂ ਤੁਸੀਂ ਪਹਿਲੇ ਸਵਾਲ ਪੁੱਛਿਆ ਸੀ ਵੀ ਸੌਖਾ ਪੈਸਾ ਕਮਾਉਣਾ, ਪੈਸਾ ਕਮਾਉਣਾ ਬਹੁਤ ਸੌਖਾ Canada ਦੇ ਵਿੱਚ, because there are so many work, 24 ਘੰਟੇ ਕੰਮ ਹੋ ਰਿਹਾ।
ਹੂੰ ਹੂੰ
ਉਹ ਦੂਜੇ ਦੇਸ਼ਾਂ 'ਚ ਦੇਖੋ 12 ਘੰਟੇ ਰਾਤ ਨੂੰ ਕੰਮ ਬੰਦ ਹੋ ਜਾਂਦਾ। ਪਰ ਇਹ ਹੈ ਨੌਲੇਜ ਲੈਣੀ ਬਹੁਤ ਜ਼ਰੂਰੀ ਹੈ। ਜੇ ਤੁਹਾਡੇ ਕੋਲ ਨਹੀਂ ਟਾਈਮ ਤਾਂ ਕਿਸੇ ਸੁਲਝੇ ਹੋਏ ਐਡਵਾਈਜ਼ਰ ਉਸ ਪ੍ਰੋਫੈਸ਼ਨ ਦੇ, ਚਾਹੇ ਇੰਸ਼ੋਰੈਂਸ ਹੈ, ਇਮੀਗ੍ਰੇਸ਼ਨ ਹੈ, ਕੋਈ ਵੀ ਹੈ, ਉਹਦੇ ਤੇ ਤੁਸੀਂ ਜ਼ਰੂਰ ਸਲਾਹ ਲਓ ਤੇ ਇੱਕ ਬੰਦੇ ਤੋਂ ਸਲਾਹ ਨਾ ਲਓ, ਕਿਉਂਕਿ ਇੱਥੇ ਇਹ ਵੀ ਹੋ ਰਿਹਾ ਮਾਸੀ ਚਾਚਾ ਭਤੀਜਾਬਾਜ਼ ਹੋ ਰਹੀ ਆ ਵੀ ਉਹਨੇ ਲਾਇਸੈਂਸ ਲੈ ਲਿਆ, ਆਪਾਂ ਬਿਜ਼ਨਸ ਉਹਨਾਂ ਨੂੰ ਦੇ ਦਈਏ, but at the end of the day ਤੁਹਾਨੂੰ ਲਾਸ ਕਿਹਨੂੰ ਹੋ ਰਿਹਾ?
ਹੂੰ
ਕਲਾਇੰਟ ਨੂੰ ਹੋ ਰਿਹਾ।
ਹੂੰ
ਉਹਨਾਂ ਨੇ ਪਾਲਿਸੀ ਲਿਖੀ ਤੇ ਬਾਅਦ ਵਿੱਚ ਪਤਾ ਲੱਗਿਆ 4 ਸਾਲ ਬਾਅਦ ਉਹਨਾਂ ਨੇ ਲਾਇਸੈਂਸ ਵੀ ਕੈਂਸਲ ਕਰ ਦਿੱਤਾ।
ਹੂੰ
ਤੁਸੀਂ ਫਿਰ ਕਿਹਦੀ ਬਾਂਹ ਫੜੋਗੇ?
ਹੂੰ
ਤੇ ਅਗਲੇ ਬੰਦੇ ਕੋਈ ਕਿਸੇ ਨੂੰ ਇੱਥੇ ਕਿਸੇ ਕੋਲ ਟਾਈਮ ਨਹੀਂ ਕਿਸੇ ਨੂੰ ਗਾਈਡ ਕਰਨ ਦਾ। ਸੋ ਜਿਹੜੇ ਬੰਦੇ ਫੁੱਲ ਟਾਈਮ ਉਸ ਕੰਮ ਇੰਡਸਟਰੀ 'ਚ ਕੰਮ ਕਰ ਰਹੇ ਆ, ਇਹ ਪੰਜਾਬੀਆਂ ਨੂੰ ਚੇਤਾਵਨੀ ਹੈ, ਜਿਹੜਾ ਬੰਦਾ ਕਿਸੇ ਵੀ ਕੰਮ 'ਚ, ਚਾਹੇ ਉਹ ਕੰਸਟਰਕਸ਼ਨ ਦਾ ਕੰਮ ਕਰ ਰਿਹਾ, ਚਾਹੇ ਬਿਲਡਰ ਹੈ, ਚਾਹੇ ਕੁਝ ਵੀ, ਚਾਹੇ ਡਿਵੈਲਪਰ ਹੈ, ਉਹਦਾ ਟਰੈਕ ਰੈਕੋਰਡ ਪੁੱਛੋ ਵੀ 5 ਸਾਲ ਤੋਂ ਉੱਪਰ ਹੈ ਤੂੰ।
ਹੂੰ
ਜੇ ਤੁਸੀਂ 5 ਸਾਲ ਤੋਂ ਨਵੇਂ ਬੰਦੇ ਨੂੰ ਹੱਥ ਪਾਉਂਦੇ ਆ ਨਾ, ਇਹ ਤੁਸੀਂ ਆਪਣੀ, ਇੱਕ ਪੰਜਾਬੀ 'ਚ ਕਹਿੰਦੇ ਆਪਣੀ ਮੌਤ ਨੂੰ ਆਪ ਸੱਦਾ ਦੇ ਰਹੇ ਹੈ ਨਾ ਜੀ, ਕਹਿੰਦੇ ਆ ਬੈਲ ਮੁਝੇ ਮਾਰ ਵਾਲਾ ਕੰਮ ਨਾ ਕਰੀਏ ਇੱਥੇ।
ਹੂੰ
ਸੋ ਆਪਾਂ ਇਸ ਦੇਸ਼ ਨੂੰ ਇੰਜੋਏ ਕਰ ਸਕਦੇ ਹਾਂ ਜੇ ਆਪ ਨੌਲੇਜ ਗੇਨ ਕਰੀਏ ਜਾਂ ਨੌਲੇਜ ਨੂੰ ਯੂਟਿਲਾਈਜ਼ ਕਰੀਏ ਜਾਂ ਉਹਨੂੰ ਕਹਿੰਦੇ ਲੈਵਰੇਜ ਕਰੀਏ ਕਿਸੇ ਨੂੰ, ਨਾ, ਠੀਕ ਹੈ ਜੀ।
ਹੂੰ
ਸੋ
ਤਾਂ ਤੁਸੀਂ ਜਿਹੜਾ ਟੌਪਿਕ ਸ਼ੁਰੂ ਕੀਤਾ ਸੀਗਾ, ਆਪਾਂ ਮੁੜ ਕੇ ਬੈਕ ਦਾ ਟਰੈਕ ਉੱਥੇ ਆਈਏ ਤਾਂ ਜੋ ਅੱਜ ਦੇ ਟੌਪਿਕ ਦੇ ਵਿੱਚ ਆਪਾਂ ਕੋਈ ਗੱਲ ਆਪਣੇ ਦਰਸ਼ਕਾਂ ਤੱਕ ਵਧੀਆ ਪਹੁੰਚਾ ਸਕੀਏ।
ਜੀ ਜੀ। ਸੋ ਆਪਾਂ ਨਾਰਮਲੀ ਇਹੀ ਸੀਗਾ ਇੰਸ਼ੋਰੈਂਸ ਵਾਲੇ ਆਪਾਂ ਗੱਲ ਕਰਨ ਦੇ ਕੀਤਾ ਸੀਗਾ।
ਹਾਂਜੀ, ਤੁਸੀਂ ਖੂਹ ਦੀ ਮਿੱਟੀ ਖੂਹ ਨੂੰ ਤੁਸੀਂ ਇੱਕ ਟੌਪਿਕ ਸ਼ੁਰੂ ਕਰਨ ਲੱਗੇ ਸੀਗੇ, ਮੈਂ ਤੁਹਾਨੂੰ ਵਿੱਚ ਟੋਕ ਦਿੱਤਾ।
ਜੀ। ਸੋ ਇੱਕ ਤਰੀਕਾ ਜਿਹੜਾ ਹੈਗਾ ਵਾ ਆਪਾਂ ਇੰਸ਼ੋਰੈਂਸ ਇੰਡਸਟਰੀ ਦੇ ਵਿੱਚ, ਮਤਲਬ ਕਿ ਇੰਸ਼ੋਰੈਂਸ ਨੂੰ ਪ੍ਰੈਫਰੈਂਸ ਹਰ ਇੱਕ ਬੰਦੇ ਨੇ ਆਪਣਾ ਆਪਣਾ ਫੀਲਡ ਨੂੰ ਇੰਪੋਰਟੈਂਸ ਦਿੰਦਾ, ਬਟ ਇੰਸ਼ੋਰੈਂਸ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਇੱਕ ਇਹੋ ਜਿਹਾ ਸਾਡੇ ਕੋਲ ਹਥਿਆਰ ਹੈ, it's everything is on steroid. ਜਿਹੜੇ ਪੈਸੇ ਤੁਸੀਂ ਹਜੇ ਬਣਾਏ ਨਹੀਂ, ਕਮਾਏ ਨਹੀਂ, ਲੈਟਸ ਸੇ ਕੋਈ ਵੀ ਬੰਦਾ $200 ਜਾਂ $400 ਦੇ ਨਾਲ ਆਪਣੀ ਇੰਸ਼ੋਰੈਂਸ ਲੈਂਦਾ, 5 ਲੱਖ ਦੀ ਇੰਸ਼ੋਰੈਂਸ ਲੈ ਲਈ ਜਾਂ 1 ਮਿਲੀਅਨ ਡਾਲਰ ਦੀ ਲੈ ਲਈ, ਸੋ ਤੁਸੀਂ ਤਾਂ ਸਿਰਫ $200 ਹੀ ਪੇ ਕੀਤਾ, ਪਰ ਤੁਸੀਂ ਆਪਣੇ ਲਈ ਇੱਕ ਬੰਦਾ ਇੱਥੇ ਮਿਹਨਤ ਕਰਦਾ ਕਿਉਂ ਹੈ ਕਿ ਆਪਣੇ ਹਰ ਵਿਧੀ ਵਿਧਾਂਤ ਹੈ, ਚਾਹੇ ਪੰਛੀ ਹੈ, ਚਾਹੇ ਜਾਨਵਰ ਹੈ, ਚਾਹੇ ਇਨਸਾਨ ਹੈ, ਉਹ ਕਹਿੰਦੇ ਅਸੀਂ ਆਪਣੇ ਬੱਚਿਆਂ ਵਾਸਤੇ ਕੰਮ ਕਰ ਰਹੇ ਹਾਂ।
ਹੂੰ ਹੂੰ
ਸੋ ਜੇ ਇੱਕ ਜਰੀਆ ਤੁਹਾਨੂੰ ਦੱਸਿਆ ਜਾਵੇ ਵੀ ਚਾਹੇ $200 ਲਓ, ਤੁਹਾਨੂੰ ਮਿਲੀਅਨ ਡਾਲਰ ਬਣਾਉਣ ਦੀ ਲੋੜ ਨਹੀਂ ਹੈ, ਪਰ ਇੱਕ ਚੀਜ਼ ਜਿਹੜਾ ਤੁਹਾਡਾ ਹੈਗਾ, ਜਿਹੜਾ ਗੋਲ ਹੈ, ਸੁਪਨਾ, ਉਹ ਪੂਰਾ ਹੋ ਗਿਆ। ਮੈਂ ਜਿਉਂਦਾ ਰਹਾਂ ਤਾਂ ਮੈਂ ਤਾਂ ਪੈਸੇ ਕਮਾ ਦਊਂ, ਮਿਲੀਅਨ ਬਣ ਕਹੂੰਗਾ, ਬਟ ਇਨ ਕੇਸ ਖੁਦਾ ਨਾ ਖਾਸਤਾ ਕੋਈ ਡਾਊਨ ਦਾ ਰੋਡ ਪ੍ਰੋਬਲਮ ਆ ਗਈ ਤਾਂ ਇੰਸ਼ੋਰੈਂਸ ਹੈਗੀ ਤਾਂ 1 ਮਿਲੀਅਨ ਜਾਂ 5 ਲੱਖ ਦਾ ਪੱਕਾ ਕਰ ਗਏ ਨਾ ਤੁਸੀਂ।
ਬਿਲਕੁਲ।
ਚਾਹੇ ਗੋਰੇ ਕਹਿੰਦੇ ਰੇਨ ਔਰ ਸਨ ਔਰ ਸਨਸ਼ਾਈਨ, ਤੁਹਾਡਾ ਜਿਹੜਾ ਹੈਗਾ ਗੋਲ ਪੂਰਾ ਹੈਗਾ। ਸੋ ਇੰਸ਼ੋਰੈਂਸ
ਤੁਸੀਂ ਜਿਹੜੀ ਇੱਥੇ ਗੱਲ ਕੀਤੀ ਆ ਵੀ ਜਿਹੜਾ ਅਸੀਂ ਪੈਸੇ ਬਣਾਏ ਨਹੀਂ, ਅਸੀਂ ਉਹ ਵੀ ਆਪਣੀ ਫੈਮਿਲੀ ਲਈ ਲੈ ਕੇ ਆ ਸਕਦੇ ਹਾਂ, ਪਰ ਹੋ ਕੀ ਰਿਹਾ, ਜਿਹੜੇ ਅਸੀਂ ਪੈਸੇ ਬਣਾਏ ਨਹੀਂ, ਅਸੀਂ ਕ੍ਰੈਡਿਟ ਕਾਰਡ ਦੇ ਰੂਪ 'ਚ ਖਰਚ ਕਰ ਰਹੇ ਹਾਂ।
ਜੀ। ਜੀ। ਸੋ ਕ੍ਰੈਡਿਟ ਕਾਰਡ ਤੋਂ ਜਿਹੜਾ ਹੈਗਾ, ਜਿਹੜਾ ਕ੍ਰੈਡਿਟ ਕਾਰਡ ਵੀ ਇੱਕ ਮਤਲਬ ਕਿ ਬਹੁਤ ਵੱਡਾ ਸਾਡੇ ਲਈ ਨੁਕਸਾਨ ਹੀ ਹੈ। ਵੈਸੇ ਤਾਂ ਪੰਜਾਬੀਆਂ ਲਈ ਤਾਂ ਮਤਲਬ ਕਿ ਓਵਰ ਸਾਰਿਆਂ ਦੇ ਕਾਰਡ ਭਰੇ ਆ, ਪਰ ਸੌਰੀ, ਇੰਸ਼ੋਰੈਂਸ ਦੇ ਨਾਲ ਮੈਂ ਥੋੜ੍ਹੀ ਐਡ ਔਨ ਇੱਕ ਗੱਲ ਇਹ ਕਰਨਾ ਚਾਹੁੰਦਾ ਸੀਗਾ ਬਈ ਜੇ $200 ਦੀ ਤੁਸੀਂ ਇੰਸ਼ੋਰੈਂਸ ਲੈ ਕੇ ਕੀਤੀ ਹੈ ਅਤੇ ਤੁਸੀਂ ਆਪਣਾ ਫਿਊਚਰ ਆਪਣਾ ਸੇਵ ਕਰ ਲਿਆ, ਅਤੇ ਇੱਕ ਇੰਸ਼ੋਰੈਂਸ ਇਸ ਦੇਸ਼ 'ਤੇ, ਇਸ ਧਰਤੀ ਦੇ ਉੱਤੇ ਜਿਹੜਾ ਕੋਈ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਆ, ਚਾਹੇ ਤੁਸੀਂ ਘਰ ਲੈਣਾ ਚਾਹੁੰਦੇ ਆ, ਚਾਹੇ ਤੁਸੀਂ ਆਪਣਾ ਬਿਜ਼ਨਸ ਨੂੰ ਖੜ੍ਹਾ ਕਰਨਾ ਚਾਹੁੰਦੇ ਆ, ਇੰਸ਼ੋਰੈਂਸ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ।
ਹੂੰ
ਸੋ ਇੰਸ਼ੋਰੈਂਸ ਵੀਲ ਰਿਕਮੈਂਡ ਕਿ ਸਾਰੇ ਬੰਦੇ ਇੰਸ਼ੋਰੈਂਸ ਲੈਣ। ਅਤੇ ਦੂਜੀ ਗੱਲ, ਕ੍ਰੈਡਿਟ ਕਾਰਡ ਦੇ ਭਰੇ ਹੋਣ ਦੇ ਕਾਰਨ ਕੀ ਹੈ, ਗੱਲ ਉਹੀ ਹੈ, ਉਹ ਆਪਾਂ ਲੋਕੀ ਪੈਸੇ ਬਣਾਉਂਦੇ ਆ। ਸਮਟਾਈਮਸ ਕੀ ਹੁੰਦਾ, ਦੇਖੋ ਇੱਥੇ ਰੋਟੇਸ਼ਨ ਹੈ, ਆਫਟਰ ਐਵਰੀ 5 to 10 years ਜਿਹੜੀ ਰਿਸੈਸ਼ਨ ਡਿਪਰੈਸ਼ਨ ਦਾ ਕੰਮ ਸੀਜ਼ਨ ਸ਼ੁਰੂ ਹੋ ਜਾਂਦਾ।
ਹੂੰ
ਜਦੋਂ ਤਾਂ ਸਾਡੇ ਕੋਲ ਪੈਸੇ ਬਣਦੇ ਆ, ਅਸੀਂ ਗੱਡੀਆਂ ਵੀ ਵੱਡੀਆਂ ਚੱਕ ਲੈਣੀ, ਵੱਡੇ ਘਰ ਚੁੱਕ ਲਏ ਅਤੇ ਸਾਰਾ ਕੁਛ ਲੈ ਲਿਆ, ਅਤੇ ਬਾਅਦ ਵਿੱਚ ਫਿਰ ਕਿਸ਼ਤਾਂ, ਫਿਰ ਉਹ ਫਿਰ ਪੈਸੇ ਕ੍ਰੈਡਿਟ ਕਾਰਡ 'ਤੇ।
ਹੂੰ
ਇਹਨੂੰ ਕਹਿੰਦੇ ਬਜਟਿੰਗ। ਜਿਹੜਾ ਬਜਟ ਤੁਸੀਂ ਆਪਣਾ ਬਣਾਓ, ਆਪਣੀ ਫਾਈਨੈਂਸ਼ੀਅਲ ਪਲੈਨਿੰਗ ਕਰੋ ਤਾਂ ਕਿ ਉੱਥੇ ਸੋਲਿਡ ਹੋ। ਅਤੇ ਮੈਨੂੰ ਨਹੀਂ ਲੱਗਦਾ ਵੀ ਜਿਹੜੀ ਅਸੀਂ ਆਪਣੇ ਇੰਡੀਅਨ ਜਿਹੜੇ ਲੋਕੀ ਆ, ਸਾਰੇ ਏਸ਼ੀਅਨਸ ਲੋਕੀ ਆਏ ਆ, ਬਹੁਤ ਹੀ ਤਕੜੀ ਮਾਰਸ਼ਲ ਕੌਮ ਹੈ ਸਾਰੇ ਧਰਮਾਂ ਦੇ ਵਿੱਚ, ਅਤੇ ਉਹ ਅਸੀਂ ਸਾਰੇ ਆਪਾਂ ਮਤਲਬ ਕਿ ਇੱਥੇ ਬਹੁਤ ਹੀ ਵਧੀਆ ਸੋਲਿਡ ਸਟੈਂਡ ਹੋ ਸਕਦੇ ਹਾਂ।
ਹੂੰ ਹੂੰ। ਤੇ ਜੇ ਮੈਂ ਗੱਲ ਕਰਾਂ ਵੀ ਇੱਕ ਇੱਥੇ ਹਰ ਚੀਜ਼ ਦੀ ਇੰਸ਼ੋਰੈਂਸ ਹੈ, ਵੀ ਸਾਰੇ ਪੈਸਾ ਇੰਸ਼ੋਰੈਂਸ ਹੀ ਚੱਲ ਜਾਣਾ, ਪਿੱਛੇ ਬਚਣਾ ਕੀ ਹੈ?
ਜੀ,
ਕਿੰਨੇ ਕੁ ਪਰਸੈਂਟੇਜ ਤੁਸੀਂ ਕਹੋ ਵੀ ਸਾਨੂੰ ਆਪਣੀ ਕਮਾਈ ਦਾ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ?
ਬਹੁਤ ਵਧੀਆ ਕੁਐਸਚਨ। ਜੇ ਮੈਂ ਤੁਹਾਨੂੰ ਲਾਈਫ, because I am, ਅਸੀਂ ਲਾਈਫ ਇੰਸ਼ੋਰੈਂਸ ਕਰਦੇ ਹਾਂ, ਇਨਵੈਸਟਮੈਂਟ ਕਰਦੇ ਹਾਂ, ਤੁਸੀਂ ਜਿੰਨੇ ਤੁਸੀਂ ਇਫ ਜੇ ਤੁਹਾਨੂੰ ਭਾਜੀ ਚਾਹੀਦੀ ਹੈ ਇੰਸ਼ੋਰੈਂਸ 1 ਲੱਖ ਦੀ, ਤੁਸੀਂ ਇੰਸ਼ੋਰੈਂਸ ਵਾਸਤੇ 1% ਦਿਓ ਸਾਨੂੰ ਪੈਸਾ।
ਹੂੰ
1 ਮਿਲੀਅਨ ਦੀ ਚਾਹੀਦੀ ਹੈ ਤਾਂ 1%। ਬਾਕੀ ਹੁਣ ਆਪਾਂ ਕਹਿੰਦੇ ਹਾਂ ਅਸੀਂ ਇਨਵੈਸਟ ਕਰ ਰਹੇ ਹਾਂ, ਅਸੀਂ ਬਿਜ਼ਨਸ ਨੂੰ ਐਕਸਪੈਂਡ ਕਰ ਰਹੇ ਹਾਂ, ਉਹ ਜਿਹੜੇ 5-10% ਜਿਹੜੇ ਤੁਸੀਂ ਉੱਥੋਂ ਰਿਟਰਨ ਵਾਲੇ ਉੱਥੋਂ ਲਈ ਜਾਓ। ਪਰ ਜੇ 1 ਮਿਲੀਅਨ ਦੀ ਇੰਸ਼ੋਰੈਂਸ ਚਾਹੀਦੀ ਹੈ ਤਾਂ 1%, 1 ਲੱਖ ਦੀ ਚਾਹੀਦੀ ਹੈ ਤਾਂ 1% ਦਿਓ, 5 ਲੱਖ ਦੀ ਤਾਂ ਉਹਦਾ 1% ਦਿਓ, you will be covered ਅਤੇ ਤੁਹਾਡੇ ਕੋਲ ਐਸੈਟ ਵੀ ਸੋਲਿਡ ਹੋਣੇ ਹੈ। ਇਹ ਤੋਂ ਵਧੀਆ ਜਿਹੜਾ ਇਨਵੈਸਟਮੈਂਟ ਹੈ ਹੋਰ ਕੋਈ ਨਹੀਂ ਹੈ, ਕਿਉਂਕਿ ਦੇਖੋ ਇਸ ਇੱਕ ਇੰਸ਼ੋਰੈਂਸ ਇੱਕ ਇਹੋ ਜਿਹਾ ਇੰਡਸਟਰੀ ਹੈ। ਸੋ ਇੰਡਸਟਰੀ ਦੇ ਵਿੱਚ ਜਿਹੜਾ ਬੈਨੀਫੀਸ਼ੀਅਰੀ ਨੂੰ ਡਿਸਪੋਜੀਸ਼ਨ ਹੈ, ਜਿਹੜਾ ਅੱਗੇ ਜਾਊਗਾ ਜਨਰੇਸ਼ਨ ਨੂੰ, ਉਹ ਟੈਕਸ ਫ੍ਰੀ ਹੈ। ਹੋਰ ਕੋਈ ਵੀ ਬਿਜ਼ਨਸ ਖੜਾ ਕੀਤਾ ਤੁਸੀਂ, ਉਹਦੇ ਵਿੱਚ ਤੁਹਾਨੂੰ ਕੈਪੀਟਲ ਗੇਨ ਹੈ ਜਾਂ ਕੋਈ ਜਿਹੜੇ ਅਨਐਕਸਪੈਕਟਡਲੀ ਹੋ ਗਿਆ, ਪਲੈਨਿੰਗ ਨਹੀਂ ਹੋਈ ਸੀਗੀ, ਤਾਂ ਇਹੋ ਜਿਹੇ ਟੈਕਸ ਕਨਸੀਕੁਐਂਸਸ ਤੁਹਾਨੂੰ ਆਣੇ ਆ, ਜਿਹੜਾ ਕਿ ਤਾਂ ਕਿ ਉਹ ਬੱਚਿਆਂ ਕੋਲ ਪੈਸੇ ਨਹੀਂ ਹੋਣੇ, ਕੈਸ਼ ਨਹੀਂ ਹੁੰਦਾ, ਫਿਰ ਉਹ ਬੈਂਕਰਪਸੀ ਕੋਲ ਚੱਲਦੇ ਆ, ਫਿਰ ਉਹਨਾਂ ਦੇ ਕ੍ਰੈਡਿਟ ਕਾਰਡ ਭਰਦੇ। ਸੋ ਸਟੈਪ ਬਾਏ ਸਟੈਪ ਅਸੀਂ ਆਪਣੇ ਸਾਰੇ ਦਰਸ਼ਕਾਂ ਦੇ ਨਾਲ, ਜਿਸ ਤਰ੍ਹਾਂ ਭਾਜੀ ਤੁਸੀਂ ਵੀ ਨਾਲ ਹੀ ਸਾਡੇ ਨਾਲ ਇੰਸ਼ੋਰੈਂਸ the we you do helping us, ਅਸੀਂ ਆਪਣੇ ਸਾਰੇ ਕਲਾਇੰਟਸ ਨੂੰ ਬੈਠ ਕੇ ਚੀਜ਼ਾਂ ਸਾਰੀਆਂ ਸ਼ੇਅਰ ਕਰਦੇ।
ਤਾਂ ਤੁਸੀਂ ਕੋਈ ਵੀ ਹੋਰ ਜ਼ਿਆਦਾ ਜਾਣਕਾਰੀ ਲੈਣੀ ਹੋਵੇ, ਤੁਸੀਂ ਨੀਚੇ ਸਾਡੇ ਮੈਂਟਰ, ਸਾਡੇ ਟ੍ਰੇਨਰ ਗੁਰਦੀਪ ਸੇਖੋਂ ਜੀ ਦੇ ਆ ਰਹੇ ਨੰਬਰ 'ਤੇ ਤੁਸੀਂ ਜ਼ਿਆਦਾ ਜਾਣਕਾਰੀ ਇਹਨਾਂ ਨਾਲ ਆਪਣੀ ਮੀਟਿੰਗ ਸੈੱਟ ਕਰਕੇ ਲੈ ਸਕਦੇ ਹੋ। ਤੇ ਜੇ ਮੈਂ ਹੁਣ ਗੱਲ ਕਰਾਂ, ਜਿਹੜੇ ਸਾਡੇ ਬਿਜ਼ਨਸਮੈਨ ਭੈਣ ਭਰਾ ਨੇ, ਇਹ ਡਬਲ ਡਿਪਿੰਗ ਕਿਸ ਤਰ੍ਹਾਂ ਕਰ ਸਕਦੇ ਨੇ ਤਾਂ ਜੋ ਉਹਨਾਂ ਨੂੰ ਜ਼ਿਆਦਾ ਫਾਇਦਾ ਹੋਵੇ?
ਡਬਲ ਡਿਪਿੰਗ ਸਭ ਤੋਂ ਜਿਹੜਾ ਪਹਿਲੀ ਜੇ ਅੱਗੇ ਵਧਣਾ ਹੈ, ਕੋਈ ਵੀ ਜਿਹੜਾ ਬਿਜ਼ਨਸਮੈਨ ਅੱਗੇ ਵਧਿਆ, ਉਹਨਾਂ ਜਿਹੜਾ ਪਹਿਲਾ ਐਸੈਟ, ਹਰ ਇੱਕ ਐਸੈਟ ਬਣਾਉਂਦਾ ਆਪਣਾ, ਬਟ ਉਹ ਹਮੇਸ਼ਾ ਸੋਚਦੇ ਆ ਇਹਦੀ ਪ੍ਰੋਟੈਕਸ਼ਨ ਕੀ ਹੈ। ਸੋ ਇੱਕ ਤਾਂ ਇੰਸ਼ੋਰੈਂਸ ਦੇ ਜ਼ਰੀਏ ਹੋ ਗਈ, ਤੇ ਜਿਹੜੇ ਬਿਜ਼ਨਸਮੈਨ ਜਿਹੜੇ ਸਾਡੇ ਹੈਗੇ ਆ ਭੈਣ ਭਰਾ, ਉਹਨਾਂ ਲਈ ਸਾਡੇ ਕੋਲ ਬਹੁਤ ਵਧੀਆ ਪਲਾਨ ਵੀ ਹੈਗੇ। ਕਾਰਪੋਰੇਟ ਪਲੈਨਿੰਗ ਹੈ ਜਿਹੜੀ how they can save 30% taxes, ਜਿਹੜਾ ਕਿ ਆਮ ਕੋਈ ਇੱਥੇ ਯੂਟਿਲਾਈਜ਼ ਨਹੀਂ ਕਰ ਰਹੇ। ਜੇ ਅਸੀਂ ਪਰ ਇੱਕ ਸਭ ਤੋਂ ਵੱਡਾ ਚੈਲੰਜ ਸਭ ਤੋਂ ਇਹ ਵੀ ਆ ਰਿਹਾ, ਜਿੰਨੇ ਵੀ ਬਿਜ਼ਨਸਮੈਨ ਹੈ, ਜੇ ਅਸੀਂ ਉਹਨਾਂ ਨਾਲ ਗੱਲ ਸ਼ੇਅਰ ਕਰਦੇ ਹਾਂ, ਉਹ ਕਹਿੰਦੇ ਸਾਡੇ ਕੋਲ ਪੈਸੇ ਹੀ ਨਹੀਂ ਹੈ। ਸਭ ਤੋਂ ਵੱਡਾ ਚੈਲੰਜ ਇਹ ਹੈ। I am really surprised.
ਪੈਸੇ ਨੂੰ ਪੈਸਾ ਖਿੱਚਦਾ ਹੈ।
ਪਤਾ ਨਹੀਂ ਕਿੱਥੇ ਖਿੱਚ ਖਿੱਚ ਕੇ ਲੈ ਜਾ ਰਹੇ ਆ, ਸਾਨੂੰ ਇਹ ਨਹੀਂ ਪਤਾ ਲੱਗ ਰਿਹਾ। ਤੇ ਉਹ ਕਹਿੰਦੇ ਸਾਡੇ ਕੋਲ ਪੈਸੇ ਨਹੀਂ। ਵੀ ਜੇ ਅੱਜ ਤੁਸੀਂ ਨੌਜਵਾਨ ਹੈ, ਅੱਜ ਤੁਸੀਂ ਬਿਜ਼ਨਸ, ਅੱਜ ਤੁਹਾਡਾ ਜਿਹੜਾ ਇੱਕ ਗਰੋਥ ਹੈ, ਤੁਹਾਡਾ ਟ੍ਰੈਜੈਕਟਰੀ ਹੈ, ਉਹ 45 ਡਿਗਰੀ ਤੇ ਜਾ ਰਹੀ ਹੈ, 60 ਤੇ 90 ਡਿਗਰੀ ਤੇ ਜਾ ਰਹੀ ਹੈ। ਜੇ ਅੱਜ ਹੀ ਵੀ ਪੈਸਾ ਨਹੀਂ ਹੈ ਤਾਂ ਪੈਸਾ ਹੋਣਾ ਕਦੋਂ ਹੈ? ਪੈਸਾ ਫਿਰ ਉਦੋਂ ਤਾਂ ਫਿਰ ਜਦੋਂ ਉਦੋਂ ਫਿਰ ਤੁਹਾਡੀਆਂ ਜਿਹੜੀਆਂ ਇੰਸ਼ੋਰੈਂਸਾਂ ਵੀ ਮਹਿੰਗੀਆਂ ਹੋ ਜਾਣੀਆਂ। ਜਾਂ ਹੋਰ ਜਿਹੜੇ ਬਿਜ਼ਨਸਮੈਨਸ ਦੇ ਲਈ ਹੈਗੀਆਂ ਜਿਹੜੀਆਂ ਸ਼ੇਅਰਡ ਪਲਾਨਸ ਹੈ, ਕ੍ਰਿਟੀਕਲ ਇਲਨੈਸ ਪਲਾਨ ਹੈ, ਜੇ ਤੁਹਾਨੂੰ ਕੋਈ ਕ੍ਰਿਟੀਕਲ ਇਲਨੈਸ ਹੋ ਜਾਂਦੀ, ਤੁਸੀਂ ਉਹ ਕਰ ਸਕਦੇ ਆ, ਪੈਸਾ ਲੈ ਸਕਦੇ ਆ। ਜੇ ਨਹੀਂ ਹੁੰਦੇ ਤਾਂ ਟੈਕਸ ਫ੍ਰੀ ਹੈ। ਬਿਜ਼ਨਸ ਮੈਨ ਵਾਸਤੇ ਤਾਂ ਗਵਰਨਮੈਂਟ ਵੀ ਹੈਲਪ ਕਰ ਰਹੀ ਹੈ, ਇੱਧਰ ਇੰਡਸਟਰੀ ਵੀ ਕਰਦੇ। ਪਰ ਸਭ ਤੋਂ ਜਿਹੜੀ ਗੱਲ ਜਿਹੜੀ ਸਾਨੂੰ ਚੌਂਕਾਉਣ ਵਾਲੀ ਗੱਲ ਹੈ ਕਿ ਉਹ ਇਸ ਚੀਜ਼ ਨੂੰ ਯੂਟਿਲਾਈਜ਼ ਨਹੀਂ ਕਰਨਾ ਚਾਹੁੰਦੇ, ਸਿਰਫ ਅੱਗੇ ਹੀ ਵਧਣਾ ਚਾਹੁੰਦੇ। ਪੰਜਾਬੀ 'ਚ ਕਹਿੰਦੇ ਅੱਗੇ ਦੌੜ ਤੇ ਪਿੱਛਾ ਚੌੜ ਹੋ ਰਿਹਾ।
ਤੇ ਜਿਸ ਤਰ੍ਹਾਂ ਹੁਣ ਆਪਾਂ ਗੱਲ ਕਰਦੇ ਸੀ ਬਿਜ਼ਨਸਮੈਨ ਵਾਸਤੇ, ਤੇ ਕਈ ਵਾਰ ਇਸ ਤਰ੍ਹਾਂ ਹੁੰਦੀ ਆ, ਆਪਣੇ ਬਿਜ਼ਨਸਮੈਨ ਜਿਹੜੇ ਹੁੰਦੇ ਨੇ ਬਿਜ਼ਨਸ ਖੋਲ੍ਹਦੇ ਨੇ, ਪਰ ਆਪ ਉਸ ਬਿਜ਼ਨਸ 'ਤੇ ਨਹੀਂ ਰਹਿੰਦੇ ਉੱਥੇ, ਉਹਨਾਂ ਲਈ ਕੋਈ ਬਿਜ਼ਨਸ ਕੋਈ ਹੋਰ ਕਰ ਰਿਹਾ ਹੁੰਦਾ।
ਜੀ ਜੀ
ਖੁਦਾ ਨਾ ਖਾਸਤਾ ਉੱਥੇ ਕੋਈ ਹੈਪਨਿੰਗ ਹੋ ਜਾਂਦੀ ਹੈ ਤੇ ਉਹਨਾਂ ਦਾ ਬਿਜ਼ਨਸ ਇੱਕਦਮ ਜ਼ੀਰੋ ਹੋ ਜਾਊਗਾ।
ਯਾ ਉਹ ਤਾਂ
ਇਹਦੇ ਵਾਸਤੇ ਕੀ ਤੁਸੀਂ ਸਲਾਹ ਦਿੰਦੇ ਹੋ?
ਉਹਨਾਂ ਵਾਸਤੇ ਬਹੁਤ ਇਹ ਇੰਸ਼ੋਰੈਂਸ ਇੰਡਸਟਰੀ ਦੇ ਨਾਲ ਰਿਲੇਟਡ ਹੈ, ਉਹਦੇ ਲਈ ਇੱਕ ਕੀ ਪਰਸਨ ਇੰਸ਼ੋਰੈਂਸ ਹੁੰਦੀ ਹੈ। Because let's ਸੇ ਜੇ ਤੁਸੀਂ ਬਿਜ਼ਨਸ ਸ਼ੁਰੂ ਕੀਤਾ ਤੇ ਤੁਸੀਂ ਤਾਂ ਆਪ ਤਾਂ ਹੈ ਨਹੀਂ, but you have some key ਜਿਹੜੇ ਕੋਈ ਮਾਰਕੀਟਿੰਗ ਕਰ ਰਿਹਾ ਕੋਈ, ਜਾਂ ਜਿਹੜੀ ਉਹਨਾਂ ਦੀ ਹੁਨਰ ਹੈ, ਜਾਂ ਜੇ ਆਪਾਂ ਹੋਟਲ ਇੰਡਸਟਰੀ ਹੈ, ਰੈਸਟੋਰੈਂਟ ਹੈ, ਉਹ ਤਾਂ ਮਤਲਬ ਕਿ ਖਾਣ ਦੇ ਨਾ, ਜਾਂ ਆਪਾਂ ਚਲੋ ਡਾਕਟਰ ਦੀ ਗੱਲ ਕਰਦੇ ਹਾਂ ਜਾਂ ਡੈਂਟਿਸਟ ਦੀ ਗੱਲ ਕਰਦੇ ਹਾਂ, ਕਿਉਂਕਿ ਜੇ ਬਾਈ ਚਾਂਸ ਉਹਨਾਂ ਦੇ ਹੱਥ ਸੱਟ ਲੱਗ ਗਈ, ਇੱਕ ਡੈਂਟਿਸਟ ਨੂੰ ਸੱਟ ਲੱਗ ਗਈ ਹੈ, ਐਕਸੀਡੈਂਟ ਹੋ ਗਿਆ ਤੇ ਹੱਥ ਕੱਟ ਹੋ ਗਿਆ, ਤੇ ਉਹਦੇ ਤਾਂ ਸਾਰੀ ਇਨਕਮ ਦਾ ਸਾਧਨ ਹੀ ਹੋਈ ਹੈ।
ਉਹ ਤਾਂ ਕਿਸੇ ਹੋਰ ਨੂੰ ਰੱਖ ਨਹੀਂ ਸਕਦਾ ਆਪਣੀ ਜਗ੍ਹਾ ਤੇ।
ਹਾਂਜੀ, ਸੋ ਉਹਦੇ ਲਈ ਕੀ ਪਰਸਨ ਇੰਸ਼ੋਰੈਂਸ ਹੈ। ਤਾਂ ਦੂਜੇ ਜਿਹੜੇ ਜਿਹੜੇ ਬਿਜ਼ਨਸਮੈਨ ਹੈ, ਜਿਹੜੇ ਡਾਕਟਰਸ ਹੈ, ਜਿਹੜੇ ਆਪ ਹੀ ਆਪਣੇ ਬਿਜ਼ਨਸ ਨੂੰ ਸਾਂਭਦੇ ਆ ਤੇ ਆਪ ਹੀ ਕੀ ਪਰਸਨ ਹੈ ਮੋਸਟਲੀ ਜਿਹਨਾਂ ਦੇ ਵਿੱਚ, ਉਹਨਾਂ ਲਈ ਸਪੈਸ਼ਲ ਇੰਸ਼ੋਰੈਂਸਸ ਹੈਗੀਆਂ ਉਹਨਾਂ ਦੇ ਜਿਹੜੇ ਪ੍ਰੋਫੈਸ਼ਨ ਦੇ ਨਾਲ ਡਿਸੇਬਿਲਿਟੀ ਆ, but there are specific design policies for them ਜਿਹੜੇ ਉਹਨਾਂ ਦੀ ਆਪਾਂ ਹੈਲਪ ਕਰ ਸਕਦੇ।
ਹੂੰ ਹੂੰ ਤੇ ਯਾਨੀ ਕਿ ਆਪਾਂ ਇੱਕ ਗੱਲ ਹੋਰ ਇੱਥੇ, ਜਦੋਂ ਕੋਈ ਕਲਾਇੰਟ ਸਾਨੂੰ ਕਾਲ ਕਰਦਾ ਆ, ਕਹਿੰਦਾ ਜੀ ਮੈਂ ਤੁਹਾਨੂੰ ਆਪਣੇ ਫੋਨ ਦੇ ਉੱਤੇ ਆ ਸਾਰਾ ਕੁਝ ਦੱਸ ਦਿੰਦਾ, ਤੁਸੀਂ ਫਟਾਫਟ ਪਲਾਨ ਬਣਾ ਕੇ ਦੇ ਦਿਓ, ਇਹ ਕਿੰਨੀ ਕੁ ਗੱਲ ਜਾਇਜ਼ ਆ? ਕਿਉਂਕਿ ਟਾਈਮ ਹੀ ਹੈ ਨਹੀਂ ਕਿਸੇ ਕੋਲ।
ਨਹੀਂ, ਹੁਣ ਇੰਡਸਟਰੀ ਬਹੁਤ ਹੀ ਚੇਂਜ ਆ ਰਹੀ ਹੈ within next 2 to 5 years, ਜੇ ਉਹ ਤੋਂ ਹੀ ਪਹਿਲਾਂ, because artificial intelligence ਦੇ ਨਾਲ ਕੀ ਹੋ ਗਿਆ, you can track anything from anywhere, everything you can track, ਠੀਕ ਹੈ ਜੀ। ਸੋ ਇਹ ਨਹੀਂ ਹੈ, ਜਿਹੜੇ ਵੀ ਐਡਵਾਈਜ਼ਰਸ ਹੈ, ਮੈਨੂੰ ਦੂਜਿਆਂ ਵਾਸਤੇ ਤਾਂ ਨਹੀਂ ਪਤਾ ਮਾਰਗੇਜ ਜਾਂ ਰੀਅਲ ਸਟੇਟ ਦਾ ਕੀ ਉਹਨਾਂ ਦਾ ਹੁੰਦਾ, ਪਰ ਇੰਸ਼ੋਰੈਂਸ ਇੰਡਸਟਰੀ ਦੇ ਵਿੱਚ ਇਹ ਹੈ, ਜਿਹੜਾ ਵੀ ਤੁਹਾਡਾ ਕਲਾਇੰਟ ਹੈ, ਤੁਹਾਨੂੰ ਪਾਲਿਸੀ ਰਿਵਿਊ ਕਰਨੀ ਪੈਣੀ ਹੈ ਹਰ ਸਾਲ।
ਤੇ ਫੇਸ ਟੂ ਫੇਸ ਬਹਿ ਕੇ ਜੇ ਕੋਈ ਸਮਝਦਾ ਤਾਂ ਸਮਝਾਉਣਾ ਇਹ ਕਿੰਨਾ ਕੁ ਜ਼ਰੂਰੀ ਆ?
ਦੇਖੋ, ਹਾਂ, ਇੱਕ ਇਹਦੇ ਲਈ ਆਪਸ਼ਨ ਹੈਗੀ ਹੈ, ਜੇ ਟਾਈਮ ਹੈ, ਜੇ ਉਹ ਆ ਸਕਦੇ ਆ। ਮੈਂ ਤਾਂ ਹਰ ਨੂੰ ਇਹ ਕਹੂੰਗਾ ਮਿਲੋ ਵੀ ਹਰ ਇੱਕ ਚੀਜ਼ ਘਰ ਬੈਠ ਕੇ ਨਾ ਕਰੋ, ਇੰਟਰਨੈਟ ਦੇ ਆਰਟੀਫਿਸ਼ੀਅਲ ਇੰਟੈਲੀਜੈਂਸ ਹੀ ਨਾ ਕਰੋ, ਇੰਟੈਲੀਜੈਂਟ ਵੀ ਬਣੋ, ਮਿਲੋ, ਕਿਉਂਕਿ ਜਦੋਂ ਤੁਸੀਂ ਮਿਲੋਗੇ, ਇੱਕ ਇੰਟਰੈਕਸ਼ਨ ਹੋਣਾ ਨਾ, ਉਹ ਤੁਹਾਡਾ ਜਿਹੜਾ ਲਾਈਫ ਦਾ ਜਿਹੜਾ ਵਾਈਬਸ ਹੈ, ਤੁਹਾਡੀ ਜ਼ਿੰਦਗੀ ਹੈ ਜਾਂ ਤੁਹਾਡੇ ਖੁਸ਼ੀ ਖੇੜਾ, ਉਹ ਇੱਕ ਹੋਰ ਹੈ।
ਹੂੰ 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 ਹੂੰ
ਜ਼ੂਮ ਤੇ ਬੈਠੇ ਹੈ, ਤੁਸੀਂ ਆਲਵੇਜ਼ ਸਟ੍ਰੈਸ ਹੈ, ਆਪਸ਼ਨ ਹੈਗੀ ਹੈ, ਜ਼ੂਮ ਤੇ ਤੁਸੀਂ ਮੀਟਿੰਗ ਕਰ ਲੈਂਦੇ ਆ, ਤਾਂ ਤੁਸੀਂ ਆਪਣੇ ਇੰਡੀਆ ਬੈਠ ਕੇ ਕੰਮ ਕਰ ਰਹੇ, ਬਟ ਉਹ ਜਿਹੜਾ ਅੱਜ ਮੈਂ ਹੁਣ ਤੁਹਾਡੇ ਕੋਲ ਆਇਆ, ਅੱਜ ਆਪਾਂ ਇਹੀ ਪਲਾਨ ਕਰਦੇ ਸੀ, ਕਹਿੰਦੇ ਚਲੋ ਘਰੋਂ ਘਰੋਂ ਵੀ ਕਰ ਲੈ, ਮੈਂ ਕਿਹਾ ਨਹੀਂ, ਤਾਂ ਕਿ ਤੁਹਾਨੂੰ ਮਿਲੀਏ ਜਾ ਕੇ, ਕਿਉਂਕਿ ਇੱਕ ਫਿਜ਼ੀਕਲ ਜਾਂ ਪਰਸਨਲੀ ਕਿਸੇ ਬੰਦੇ ਨਾਲ ਹੱਥ ਵੀ ਹੈਂਡ ਸ਼ੇਕ ਵੀ ਕਰਦੇ ਨਾ ਤੁਸੀਂ, ਕਿਸੇ ਬੰਦੇ ਦੀ ਜਿਹੜੀ ਐਨਰਜੀ ਆ ਉਹ ਤੁਹਾਨੂੰ ਪ੍ਰਭਾਵਿਤ ਕਰ ਜਾਂਦੀ ਹੈ।
ਹੂੰ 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 ਹੂੰ
ਕਿਤੇ ਤੁਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉਹ ਆਪਣੇ ਟੈਨਸ਼ਨ ਲੈ ਕੇ ਬੈਠੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਇੰਟਰਨੈਟ ਦੇ ਸਾਹਮਣੇ ਬੈਠੇ ਆ ਤੇ ਸ਼ਾਮ ਨੂੰ ਕਹਿੰਦੇ ਜੀ ਅੱਖਾਂ ਦਰਦ ਹੋ ਰਹੀ, ਹੁਣ ਸੌ ਜਾਵਾਂ।
ਤੇ ਮੈਂ ਚਾਹੂੰਗਾ ਤੁਸੀਂ ਆਪਣਾ ਨੰਬਰ ਆਪ ਦੱਸੋ ਇੱਕ ਵਾਰੀ।
ਨੰਬਰ ਤੁਸੀਂ ਸ਼ੇਅਰ ਕੀਤਾ ਹੋਣਾ, ਬਟ ਮੇਰਾ ਨੰਬਰ 7809651912। ਤੁਸੀਂ ਸਾਨੂੰ ਕਦੇ ਵੀ ਕਾਲ ਕਰੋ ਇਨਵੈਸਟਮੈਂਟ ਜਾਂ ਇੰਸ਼ੋਰੈਂਸ ਦੇ ਪ੍ਰਤੀ। ਭਾਜੀ ਹੁਣ ਸਾਡੀ ਇਕੱਠੀ ਟੀਮ ਹੈ, ਅਸੀਂ ਇਕੱਠੇ ਕੰਮ ਕਰਦੇ ਹਾਂ, ਵੀ ਤੁਹਾਨੂੰ ਸਾਰੀ ਜਿਹੜੀ ਸਹੀ ਗਾਈਡੈਂਸ ਦੇਵਾਂਗੇ ਤੇ ਤੁਹਾਨੂੰ ਇਹ ਵੀ ਸਲਾਹ ਦੇਵਾਂਗੇ ਕਿ ਸਾਡੇ ਕੋਲ ਤੁਸੀਂ ਆਓ, ਪੁੱਛੋ, ਤੁਸੀਂ 10 ਬੰਦਿਆਂ ਨੂੰ ਹੋਰ ਪੁੱਛੋ, ਕੰਪੈਰੀਜ਼ਨ ਕਰੋ।
ਹੂੰ
ਭਰਾਵੋ, ਭੈਣੋ, ਮਿੱਤਰੋ, ਦੋਸਤੋ, ਇਹ ਗੱਲ ਸੁਣ ਲਓ, ਭਾਈ ਭਤੀਜਾਵਾਦ ਵਿੱਚ ਨਾ ਵੜੋ, ਕਿਉਂਕਿ ਹਾਂ ਜੇ ਤੁਹਾਨੂੰ ਉਹ ਲੱਗਦਾ ਇੱਕ ਬੰਦਾ ਸਵੇਰੇ ਕੰਮ ਕਰ ਰਿਹਾ, ਮੈਂ ਹੁਣ ਕਿੱਤੇ ਸਾਰੇ ਬਰਾਬਰ ਹੈ, ਥੱਕ ਹਾਰ ਕੇ ਆਂਦਾ, ਅੱਜ ਕੱਲ੍ਹ ਦੇ ਜ਼ਮਾਨੇ 'ਚ ਇੰਨੀਆਂ ਟ੍ਰੇਨਿੰਗਸ ਹੈ, ਇੰਨੀ ਜਿਹੜੀ ਕੰਪਲਾਇੰਸ ਦੇ ਡਾਕੂਮੈਂਟੇਸ਼ਨ ਹੈ, ਜੇ ਉਹ ਨਹੀਂ ਕਰ ਰਿਹਾ ਤੇ ਜੇ ਉਹ ਆਪਣੇ ਲਈ ਨਹੀਂ ਕਰ ਰਿਹਾ ਤਾਂ ਤੁਹਾਡੇ ਲਈ ਕੀ ਕਰੂਗਾ?
ਹੂੰ ਹੂੰ
ਜਾਂ ਫਿਰ ਉਹਨਾਂ ਨੂੰ ਇਹ ਪੁੱਛੋ, what have you done for yourself?
ਹੂੰ
ਤੁਸੀਂ ਆਪਣੇ ਲਈ ਕੀ ਕੀਤਾ? ਸਾਡਾ ਆਪਣਾ ਟਰੈਕ ਰੈਕੋਰਡ ਕੱਢੋ। ਤੁਸੀਂ ਮੇਰੀ ਇਨਵੈਸਟਮੈਂਟ ਕਰਨਾ ਚਾਹੁੰਦੇ ਆ RRSP 'ਚ, TFSA 'ਚ, FHSA 'ਚ, ਕਿਸੇ ਵੀ RESP 'ਚ, ਤਾਂ ਤੁਸੀਂ ਮੈਨੂੰ ਦੱਸੋ ਹੁਣ ਤੱਕ ਤੁਹਾਡਾ 5 ਸਾਲ ਦਾ ਕੀ ਹੈ?
ਹੂੰ ਹੂੰ
ਐਟਲੀਸਟ ਉਹਦੇ ਕੋਲ ਤਾਂ ਰੈਕੋਰਡ ਹੋਣਾ ਚਾਹੀਦਾ ਨਾ। ਜੇ ਉਹ ਆਪ ਆਪਣੇ ਕੋਲੇ ਨਹੀਂ ਹੈ, ਸਿਰਫ ਪਾਲਿਸੀ ਲਿਖਣ ਆਇਆ ਜਾਂ ਘਰ ਵੇਚਣ ਵਾਸਤੇ ਹੀ ਆਇਆ। ਸੋ ਜਿਹੜਾ ਇਹ ਹੈ, ਇੱਕ ਜਿਹੜਾ ਐਡਵਾਈਜ਼ਰ ਹੈ, ਇੱਕ ਫਾਈਨੈਂਸ਼ੀਅਲ ਐਡਵਾਈਜ਼ਰ ਹੈ, ਮਾਰਗੇਜ ਐਡਵਾਈਜ਼ਰ ਹੈ, ਉਹਦਾ ਫਰਜ਼ ਬਣਦਾ ਐਡਵਾਈਸ ਕਰਨਾ। ਇੱਕ ਲਾਇਰ ਹੈ, ਉਹਦਾ ਫਰਜ਼ ਬਣਦਾ ਐਡਵਾਈਸ ਕਰਨਾ। ਇਹ ਨਹੀਂ ਵੀ ਆਪਣੀ ਦੇਖੋ ਵੀ ਅਗਲਾ ਕਲਾਇੰਟ ਆਇਆ ਤੇ ਉਹਦੇ ਚੋਂ ਪੈਸੇ ਆਪਾਂ ਕਿੱਦਾਂ ਕੱਢਣੀ ਜੇਬ ਚੋਂ ਤੇ ਆਪਣੀ ਜੇਬ ਭਰ ਕੇ ਭੱਜ ਗਏ। ਤੇ ਲੈ ਕੇ ਜਾਣੇ ਕਿੱਥੇ? ਲੈ ਕੇ ਕੋਈ ਗਿਆ ਇੱਥੋਂ?
ਬਿਲਕੁਲ।
ਲੈ ਕੇ ਤਾਂ ਕੋਈ ਵੀ ਨਹੀਂ ਗਿਆ। ਤੇ ਉਹ ਤਾਂ ਮਹਾਰਾਜ ਨੇ ਬਾਣੀ 'ਚ ਵੀ ਕਿਹਾ, ਪਾਪਾਂ ਬਾਝੋਂ ਹੋਏ ਨਾ ਇਕੱਠੀ, ਮੋਇਆ ਸਾਥ ਨਾ ਜਾਈ।
ਮੋਇਆ ਸਾਥ ਨਾ ਜਾਏ।
ਤੇ ਪਾਪ ਇਹਨੇ ਕਰਨੇ ਹੀ ਕਿਉਂ ਇੱਥੇ?
ਬਿਲਕੁਲ। ਤੇ ਤੁਸੀਂ ਜੇ ਆਪਣੇ ਕਿਹੜੀ ਕਿਹੜੀ ਜਗ੍ਹਾ ਤੇ ਕੰਮ ਕਰਦੇ ਹੋ? ਪੂਰੇ Canada 'ਚ ਸਰਵਿਸ ਦਿੰਦੇ ਹੋ ਆਪਣੀ, ਤੁਹਾਡੀ ਕੰਪਨੀ?
ਹਾਂਜੀ, Canada 'ਚ ਅਸੀਂ ਆਲ ਓਵਰ Canada ਕੰਮ ਕਰਦੇ ਹਾਂ ਵੀ ਅਸੀਂ ਅਮਰੀਕਾ ਦੇ ਵਿੱਚ ਵੀ ਆਫਿਸਿਸ ਸ਼ੁਰੂ ਕਰ ਦਿੱਤੇ ਆ। ਤੇ ਕਿਸੇ ਵੀ ਤਰ੍ਹਾਂ ਦੀ ਕੋਈ ਕੰਮ ਹੈ। ਬਾਕੀ ਗੱਲ ਇਹ ਹੈ, ਇਹ it's all, ਹਰ ਵਾਰ ਇਹ ਨਹੀਂ ਹੁੰਦਾ ਕਿ ਬਿਜ਼ਨਸ ਹੀ ਕਰਨਾ। ਤੁਸੀਂ ਸਾਡੇ ਕੋਲੋਂ ਸਲਾਹ ਲੈ ਲਓ, ਫ੍ਰੀ ਸਲਾਹ ਲਓ, ਆਪਣੀ ਕੋਈ ਪਾਲਿਸੀ ਲੈ ਕੇ ਆਓ, ਸਾਡੀ ਟੀਮ ਬੈਠੀ ਹੋਈ ਹੈ, ਉਹ ਪਾਲਿਸੀ ਤੁਹਾਨੂੰ ਰਿਵਿਊ ਕਰੂਗੀ। ਜੋ ਤੁਸੀਂ ਲਿਆ ਉਹ ਵਧੀਆ ਲਿਆ ਹੋਇਆ। ਇਹ ਨਹੀਂ ਹੈ ਇੱਕ ਚੀਜ਼।
ਹੋ ਸਕਦਾ ਉਸ ਸਮੇਂ ਉਹ ਜ਼ਿਆਦਾ ਵਧੀਆ ਹੋਵੇ।
ਹਾਂਜੀ, ਇੱਕ ਮਾਰਕੀਟ 'ਚ ਇਹ ਵੀ ਟ੍ਰੈਂਡ ਆਇਆ ਹੋਇਆ ਵੀ 2 ਸਾਲ ਬਾਅਦ ਪਾਲਿਸੀ ਕੱਟ ਹੋ ਰਹੀ ਹੈ। ਜਿਹੜਾ ਬੰਦਾ ਉਹ ਅੱਛਾ ਤੁਸੀਂ ਨਹੀਂ, ਤੁਸੀਂ ਸਵਾਲ ਨੂੰ ਪੁੱਛੋ ਕਿ ਮੈਨੂੰ ਪਤਾ ਫਿਰ ਸਵਾਲ ਦੇ ਨਾਲ ਮੈਂ ਹੋਰ ਸ਼ਾਇਦ।
ਇਹ ਮੈਂ ਪੁੱਛਣਾ ਸੀ, ਅਗਲੀ ਗੱਲ ਮੈਂ ਪੁੱਛਣਾ ਸੀਗਾ ਇਹ, ਤੁਸੀਂ ਆਪੇ ਹੀ ਵਿੱਚ ਆਪਾਂ ਕਰਤਾ। ਵਧੀਆ, ਨਹੀਂ ਨਹੀਂ, ਕੈਰੀ ਔਨ ਰੱਖੋ ਇਹਨੂੰ। ਮੈਂ ਇਹੀ ਕਹਿਣਾ ਚਾਹੁੰਦਾ ਵੀ ਇੱਕ ਆਲਰੇਡੀ ਕਿਸੇ ਨੇ ਇਨਵੈਸਟਮੈਂਟ ਕੀਤੀ ਆ ਤੇ 2 ਸਾਲ ਬਾਅਦ ਜਾ ਕੇ ਬੰਦਾ ਚਾਹੁੰਦਾ ਵੀ ਹੁਣ ਜੇ ਪਾਲਿਸੀ ਕੱਟ ਜਾਵੇ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ, ਆਈ ਤਾਂ ਆਈ ਦੀ ਮਰਾਓ ਕੋਈ, ਤੇ ਨੁਕਸਾਨ ਕਿਹਨੂੰ ਉਹ 'ਚ ਹੋਇਆ?
ਜੀ। ਨੁਕਸਾਨ ਸਿਰਫ ਜਿਹੜੇ ਸਾਡੇ ਵਿਊਅਰ ਹੈ ਉਹਨਾਂ ਨੂੰ ਦੇਖਣ ਵਾਲਿਆਂ ਨੂੰ ਹੋਇਆ, ਨਾ ਐਡਵਾਈਜ਼ਰ ਨੂੰ ਹੋਇਆ, ਨਾ ਕੰਪਨੀ ਨੂੰ ਹੋਇਆ, ਨਾ ਐਮਜੀ ਨੂੰ ਹੋਇਆ।
ਹੂੰ
2 ਸਾਲ ਬਾਅਦ ਜੇ ਪਾਲਿਸੀ ਕੱਟ ਹੋ ਗਈ ਕਿਉਂ? ਪਹਿਲਾਂ ਤਾਂ ਇਹ ਦੱਸੋ ਵੀ ਮਾਰਕੀਟ ਦੇ ਵਿੱਚ ਕਈ ਤਰ੍ਹਾਂ ਦੀਆਂ ਪਾਲਿਸੀਆਂ ਹੈਗੀਆਂ।
ਹੂੰ
ਟਰਮ ਇੰਸ਼ੋਰੈਂਸ ਹੈ, ਯੂਨੀਵਰਸਲ ਹੈਗੀ ਹੈ, ਹੋਲ ਲਾਈਫ ਹੈ। ਤੇ ਪਰ ਜਦੋਂ ਤੁਸੀਂ ਫਾਈਨੈਂਸ਼ੀਅਲ ਨੀਡ ਐਨਾਲਿਸਿਸ ਕੀਤਾ ਜਾਂ ਐਡਵਾਈਜ਼ਰ ਨੇ ਆ ਕੇ ਕੀਤਾ ਜਾਂ ਤੁਹਾਡੀ ਉਸ ਟਾਈਮ ਕਿਹੜੀ ਰਿਕੁਆਇਰਮੈਂਟ ਸੀ, ਕਿਹੜੀ ਡਿਮਾਂਡ ਸੀ, ਕਿਉਂਕਿ ਇੱਕ one shoe is never fits all ਹੈ ਨਾ ਸਾਈਜ਼ਸ।
ਹੂੰ
ਸੋ ਉਹ ਤੁਹਾਡਾ ਜਿਹੜੀ ਰਿਕੁਆਇਰਮੈਂਟ ਸੀ, ਲੈਟਸ ਸੇ ਉਦੋਂ ਤੁਸੀਂ ਟਰਮ ਇੰਸ਼ੋਰੈਂਸ ਲੈ ਲਈ ਤੇ ਟਰਮ ਇੰਸ਼ੋਰੈਂਸ ਨੂੰ ਤੁਸੀਂ ਕਨਵਰਟ ਕਰ ਸਕਦੇ ਆ, ਕੱਟਣ ਦੀ ਤਾਂ ਲੋੜ ਹੀ ਨਹੀਂ ਹੈ।
ਹੂੰ
ਜੇ ਕੱਟ ਕੱਟ ਕੇ ਉਹ ਬੰਦਾ ਕਹੂਗਾ ਇਹ ਨਹੀਂ, ਇਹਨੂੰ ਕੱਟ ਦਿਓ, ਇਹਨੂੰ ਵੱਢ ਦਿਓ, ਇਹਦਾ ਮਤਲਬ ਐਡਵਾਈਜ਼ਰ ਆਪਣੇ ਪੈਸੇ ਦੇਖ ਰਿਹਾ ਤੇ ਉਹ ਪੈਸੇ ਜਾਂ ਉਹਨਾਂ ਦੇ ਉੱਪਰ ਵਾਲੇ ਲੀਡਰਾਂ ਨੂੰ ਜਾ ਰਹੇ ਆ।
ਹੂੰ
ਪਾਲਿਸੀ ਜਦੋਂ ਜਿਹੜਾ ਬੰਦਾ ਇੱਕ ਵਾਰੀ ਨਾਲ, ਸਭ ਤੋਂ ਵੱਡਾ ਚੈਲੰਜ ਭਾਜੀ ਇਹ ਵੀ ਆਇਆ ਮਾਰਕੀਟ ਦੇਖਦੇ ਆ, ਇੱਕ ਪਾਲਿਸੀ ਇੱਕ ਕੰਪਨੀ ਦੀ ਪਾਲਿਸੀ ਲਿਖ ਕੇ ਜਾਂਦੀ ਹੈ ਐਡਵਾਈਜ਼ਰ, ਉਹਦਾ ਹੀ ਐਡਵਾਈਜ਼ਰ ਦੂਜੇ ਸਾਲ ਬਾਅਦ ਆ ਕੇ ਕਹਿੰਦਾ ਇਹ ਗਲਤ।
ਹੂੰ
how ਕਮ, ਇਹ ਕਿਵੇਂ ਹੋਊਗਾ ਜੇ ਇੱਕ ਹੀ ਆਰਗੇਨਾਈਜੇਸ਼ਨ ਲਿਖ ਰਿਹਾ ਪਾਲਿਸੀ ਤੇ ਫਿਰ ਉਹ ਜਿਹੜੀ ਉੱਪਰ ਦੀ ਮੈਨੇਜਮੈਂਟ ਕਿਵੇਂ ਉਹਨਾਂ ਨੂੰ ਅਲਾਉ ਕਰ ਰਹੀ ਹੈ ਵੀ ਕੱਟ ਦੋ, ਤੇ ਨੁਕਸਾਨ ਕਿਹਦਾ ਹੋ ਰਿਹਾ?
ਹੂੰ
ਜੇ ਸਾਡਾ ਦੋਸਤ ਮਿੱਤਰ ਨਹੀਂ ਹੈ ਪਰ ਸਾਡੇ ਪੰਜਾਬ ਦਾ ਤਾਂ ਹੈਗਾ ਨਾ।
ਬਿਲਕੁਲ
ਜੇ ਕਿਸੇ ਨੂੰ ਦਾਨ ਨਹੀਂ ਕਰਨਾ ਪਰ ਸਿੱਖਿਆ ਤਾਂ ਦਈਏ ਸਹੀ।
ਬਿਲਕੁਲ।
ਜੀ।
ਤੇ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਤੁਹਾਨੂੰ ਅੱਜ ਦਾ ਟੌਪਿਕ ਜ਼ਰੂਰ ਪਸੰਦ ਆਇਆ ਹੋਊਗਾ। ਮੇਰੇ ਵਾਸਤੇ ਅੱਜ ਆਪਣੇ ਮੈਂਟਰ ਨਾਲ ਗੱਲਬਾਤ ਕਰਨਾ ਕਾਫੀ ਔਖਾ ਸੀਗਾ ਤੇ ਬਟ ਜੇ ਮੈਂ ਕੁਝ ਗਲਤ ਪੁੱਛ ਲਿਆ ਹੋਵੇ ਤਾਂ ਮੈਂ ਫਿਰ ਪਹਿਲਾਂ ਵੀ ਮਾਫੀ ਮੰਗੀ ਸੀ, ਫਿਰ ਮੈਂ ਮਾਫੀ ਮੰਗਦਾ ਇੱਕ ਵਾਰੀ, ਕਿਉਂਕਿ
ਨਹੀਂ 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 ਨਹੀਂ, ਮਾਫੀ, ਦੇਖੋ, ਨੌਲੇਜ ਹੈ ਜਿਹੜੀ ਹੈ ਨਾ, ਆਪਾਂ ਹਮੇਸ਼ਾ ਵੱਧਦੀ ਹੈ ਸ਼ੇਅਰ ਕਰਨ ਦੇ ਨਾਲ।
ਹਾਂਜੀ, ਹੋ ਸਕਦਾ ਮੇਰਾ ਸਵਾਲ ਜਾਣੀ ਕਿ ਨਾ ਤੁਹਾਡੇ ਫਿੱਟ ਹੋਵੇ।
ਤੁਸੀਂ ਸਵਾਲ ਪੁੱਛੋਗੇ ਨਾ, ਸਾਰੇ ਸਵਾਲ ਬਹੁਤ ਹੀ ਜਾਇਜ਼ ਸੀਗੇ। ਅੱਜ ਦੀ ਜਿਹੜੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਹੈ, ਇਹਨਾਂ ਸਵਾਲਾਂ ਤੇ ਇਹਨਾਂ ਜਵਾਬਾਂ ਦੀ, ਇਹਨਾਂ ਦੀ ਇਸ ਨੌਲੇਜ ਦੀ ਲੋੜ ਹੈ, ਤਾਂ ਅਸੀਂ ਬੈਠੇ ਹਾਂ ਤੁਹਾਡੇ ਟੀਵੀ ਦੇ ਜ਼ਰੀਏ।
ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੋਵੇ, ਤੁਸੀਂ ਆ ਰਹੇ ਨੰਬਰ 'ਤੇ ਸੇਖੋਂ ਸਾਹਿਬ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ, ਫੋਨ ਪੁੱਛ ਸਕਦੇ ਹੋ ਜਾਂ ਸਾਨੂੰ ਫੋਨ ਕਰਕੇ ਪੁੱਛ ਸਕਦੇ ਹੋ। ਅਸੀਂ ਦੁਬਾਰਾ ਇਹਨਾਂ ਨੂੰ ਫਿਰ ਲੈ ਕੇ ਆਵਾਂਗੇ।
ਨਹੀਂ, ਆਉਂਦੇ ਰਹਿਣਾ।
ਤੇ ਬਿਲਕੁਲ
ਜੇ ਤੁਸੀਂ ਸਵਾਲ ਇਸ ਤਰ੍ਹਾਂ ਦੇ ਕੀਤੇ, ਮੈਨੂੰ ਤਾਂ ਖੁਸ਼ੀ ਵੀ ਇਸ ਗੱਲ ਦੀ ਬਹੁਤ ਹੋਈ ਹੈ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਦੇਖੋ, ਆਮ ਨੱਟ ਭਾਜੀ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਚੀਜ਼ਾਂ ਨੂੰ ਇਹਨੂੰ ਆਪਾਂ ਕੰਸੀਡਰ ਨਹੀਂ ਕਰਦੇ, ਬਟ ਇਹ ਛੋਟੀਆਂ ਛੋਟੀਆਂ ਚੀਜ਼ਾਂ ਦੇ ਨਾਲ ਨਾ ਤੁਸੀਂ you can help yourself a lot.
ਬਿਲਕੁਲ।
ਸਿੱਖੋ, ਆ ਕੇ ਸਿੱਖੋ ਕਿਸ ਤਰ੍ਹਾਂ ਇਨਵੈਸਟਮੈਂਟ ਕਿਵੇਂ ਹੋਣੀ ਹੈ, ਇੰਸ਼ੋਰੈਂਸ ਕਿਵੇਂ ਹੋਣੀ ਹੈ, ਆਪਾਂ ਪੈਸੇ ਤੋਂ ਕੰਮ ਕਿਸ ਤਰ੍ਹਾਂ ਲੈਣਾ, ਰੂਲ ਆਫ 72 ਕੀ ਹੈ, ਅਮੀਰ ਆਦਮੀ ਕਿੱਦਾਂ ਅਮੀਰ ਬਣ ਜਾਂਦੇ ਆ। ਮਤਲਬ ਕਿ ਦੇਖੋ, ਬੱਚਾ, ਉਹਨਾਂ ਦੇ ਘਰੇ ਬੱਚਾ ਪੈਦਾ ਹੁੰਦਾ, ਅਸੀਂ ਕੁਝ ਹੋਰ ਕਰਦੇ ਹਾਂ, ਅਸੀਂ ਉਹਨਾਂ ਲਈ $100 ਜਮ੍ਹਾਂ ਕਰਾਉਣ ਲੱਗ ਪੈਂਦੇ, ਪਰ ਉਹ ਸਭ ਤੋਂ ਪਹਿਲਾਂ ਹਥਿਆਰ ਇੱਕ ਵਰਤਦਾ, ਇੰਸ਼ੋਰੈਂਸ ਲੈ ਲੈਂਦਾ।
ਹੂੰ ਹੂੰ
ਬੱਚੇ ਦੀ ਉਮਰ ਘੱਟ ਹੈ, ਕਾਸਟ ਆਫ ਇੰਸ਼ੋਰੈਂਸ ਘੱਟ ਹੈ ਤੇ ਮਿਲੀਅਨ ਡਾਲਰਾਂ ਦੀ ਇੰਸ਼ੋਰੈਂਸ ਤੁਸੀਂ ਬਾਏ ਕਰ ਸਕਦੇ। ਪਰ ਅਗਲੀ ਵਾਰੀ ਆਪਾਂ ਇਸ ਟੌਪਿਕ ਨੂੰ ਅੱਗੇ ਕੈਰੀ ਔਨ ਕਰਾਂਗੇ। ਮੈਨੂੰ ਪਤਾ ਟਾਈਮ ਤੁਹਾਡਾ ਥੋੜ੍ਹੀ ਰਿਸਟ੍ਰੇਂਟ ਹੈਗੀ ਹੈ ਤੇ ਆਪਾਂ ਗੱਲ ਕਰਦੇ।
ਤੇ ਤੁਸੀਂ ਦੇਖਦੇ ਰਹੋ VTV Punjabi victory of truth, ਤੇ ਅਗਲੀ ਵਾਰੀ ਤੁਹਾਡੇ ਨਵੇਂ ਸਵਾਲਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਤੇ ਸਾਨੂੰ ਦਿਓ ਇਜਾਜ਼ਤ। ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।